ਜਿਹੜਾ ਸ਼ਬਦ ਤੁਸੀਂ ਲਿਖਿਆ ਕਿ ਬੀਜੇਪੀ ਲੀਡਰਾਂ ਨੂੰ ਪੰਜਾਬ 'ਚ ਪੈ ਰਹੀਆਂ ਨੇ ਭਾਜੜਾਂ, ਇਹ ਇੱਕ ਬੜਾ ਵੱਡਾ ਕੁਐਸਚਨ ਮਾਰਕ ਹੈ ਬੀਜੇਪੀ ਵਾਸਤੇ, ਕਿਉਂਕਿ ਜਦੋਂ ਪੱਤਰਕਾਰਾਂ ਨੂੰ ਇਹੋ ਜਿਹੀ ਲਾਈਨਾਂ ਦਾ ਇਸਤੇਮਾਲ ਕਰਨਾ ਪੈ ਜਾਵੇ ਆਪਣੇ ਲੀਡਰਾਂ ਵਾਸਤੇ, ਤਾਂ ਫਿਰ ਬੜਾ ਸੋਚ ਵਿਚਾਰ ਕੇ ਪ੍ਰਚਾਰ ਕਰਨਾ ਚਾਹੀਦਾ ਹੈਗਾ, ਕਿਉਂਕਿ ਤਸਵੀਰਾਂ ਜਿਹੜੀਆਂ ਸੱਚ ਬੋਲਦੀਆਂ।
ਹੂੰ ਜੀ ਹੂੰ
ਤੁਸੀਂ ਆਪਣੇ ਰਾਜਨੀਤਿਕ ਰੋਹਬ ਦੇ ਵਿੱਚ ਉਹਨਾਂ ਨੂੰ ਜਿੰਨਾ ਮਰਜ਼ੀ ਦਬਾ ਲਓ, ਉਹ ਨਿਕਲਦੀਆਂ ਹੁੰਦੀਆਂ ਨੇ।
ਜੀ।
ਤੇ ਜਿੱਥੇ ਹੁਣ ਗੱਲ ਕਰ ਰਹੇ ਹਾਂ ਕਿ ਬੀਜੇਪੀ ਦੇ ਜਿੰਨੇ ਲੀਡਰ ਹੈਗੇ ਨੇ, ਚਾਹੇ ਜਿਵੇਂ ਮਰਜ਼ੀ ਕਹੀ ਜਾਣਗੇ ਅਸੀਂ ਕਿਸਾਨ ਹਿਤੈਸ਼ੀ ਹੈਗੇ ਹਾਂ, ਪਰ ਕਿਸਾਨਾਂ ਦਾ ਗੁੱਸਾ ਤਾਂ ਦਿਖਦਾ ਹੀ ਦਿਖਦਾ।
ਹੂੰ ਹੂੰ
ਉਹੀ ਤਸਵੀਰ ਜਿਹੜੀ ਹੈਗੀ ਹੈ, ਕੁਝ ਦਿਨ ਪਹਿਲਾਂ ਜਦੋਂ ਹੰਸਰਾਜ ਹੰਸ ਨੂੰ ਟਿਕਟ ਐਲਾਨੀ ਗਈ ਸੀ ਫਰੀਦਕੋਟ ਦੀ, ਤਾਂ ਉੱਥੇ ਪਹੁੰਚਦੇ ਨੇ ਤਾਂ ਨਤਮਸਤਕ ਹੋਣ ਵਾਸਤੇ ਬਾਬਾ ਫਰੀਦ ਜੀ ਦੇ ਇਤਿਹਾਸਿਕ ਥਾਂ ਦੇ ਉੱਪਰ, ਤਾਂ ਉਦੋਂ ਵੀ ਦੇਖਣ ਨੂੰ ਮਿਲੀ ਸੀ।
ਹੂੰ ਜੀ, ਉਦੋਂ ਵੀ ਘਿਰਾਓ ਕੀਤਾ ਗਿਆ ਸੀਗਾ ਉਹਨਾਂ ਦੀ ਗੱਡੀ ਦਾ।
ਫਿਰ ਉਸ ਤੋਂ ਬਾਅਦ ਪਾਤੜਾਂ ਤੋਂ ਤਸਵੀਰ ਸਾਹਮਣੇ ਆਈ, ਜਿੱਥੇ ਪਟਿਆਲਾ ਤੋਂ ਐਮਪੀ ਦੀ ਸੀਟ ਬੀਜੇਪੀ ਵੱਲੋਂ ਜਿਹੜੀ ਹੈਗੀ ਆ ਉਹਨਾਂ ਨੂੰ ਦਿੱਤੀ ਗਈ ਹੈ ਕਿ ਤੁਸੀਂ ਬੀਜੇਪੀ ਵੱਲੋਂ ਐਮਪੀ ਇਲੈਕਸ਼ਨ ਲੜੋ।
ਹੂੰ
ਜਿਹੜੇ ਪਹਿਲਾਂ ਐਮਪੀ ਸੀ ਪਟਿਆਲਾ ਦੇ ਮੈਡਮ ਪ੍ਰਨੀਤ ਕੌਰ, ਉਹਨਾਂ ਦਾ ਵਿਰੋਧ ਵੀ ਜਿਹੜਾ ਸਾਫ਼ ਦੇਖਣ ਨੂੰ ਮਿਲਿਆ।
ਜੀ, ਹੂੰ
ਅੰਮ੍ਰਿਤਸਰ ਤੋਂ ਤਰਨਜੋਤ ਸੰਧੂ, ਉਹਨਾਂ ਦਾ ਵਿਰੋਧ ਵੀ ਦੇਖਣ ਨੂੰ ਮਿਲਿਆ। ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸਿਕਿਉਰਿਟੀ ਵੀ ਕਾਫੀ ਵਧੀਆ ਮਿਲੀ ਹੋਈ ਹੈ, ਉਹਦੇ ਬਾਵਜੂਦ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ।
ਹੂੰ ਉੱਥੇ ਵੀ ਕਿਸਾਨਾਂ ਵੱਲੋਂ ਹੂੰ
ਤਸਵੀਰਾਂ ਤਾਂ ਪੰਜਾਬ ਦੇ ਸਾਰੇ ਕੋਨੇ ਦੀ ਤਕਰੀਬਨ ਹੋ ਹੀ ਗਈਆਂ।
ਹੋਏਗੀਆਂ ਜੀ।
ਤੇ ਅੱਜ ਫੇਰ ਜਦੋਂ ਹੰਸਰਾਜ ਹੰਸ ਪਹੁੰਚਦੇ ਨੇ ਫਰੀਦਕੋਟ, ਤਾਂ ਕਿਸਾਨਾਂ ਦਾ ਇੱਕ ਜਿਹੜਾ ਹੈਗਾ ਆਪਾਂ ਕਹਿ ਲਈਏ ਕਿ ਗਰੁੱਪ, ਉਹ ਸਿੱਧਾ ਉਹਨਾਂ ਦੀ ਗੱਡੀ ਵੱਲ ਨੂੰ ਭੱਜਦਾ।
ਹੂੰ ਭੱਜਦਾ।
ਤਸਵੀਰਾਂ ਜੇ ਦੇਖੋ ਤੁਸੀਂ ਤਾਂ ਪਤਾ ਲੱਗੂਗਾ ਗੱਡੀ ਘੇਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ।
ਹੂੰ
ਪੁਲਿਸ ਨੇ ਮੁਸਤੈਦੀ ਨਾਲ ਹੰਸਰਾਜ ਹੰਸ ਦੀ ਗੱਡੀ ਨੂੰ ਸੇਫ ਕੱਢਿਆ, ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਤੁਸੀਂ ਧੱਕਾ ਕਰ ਰਹੇ ਹੋ, ਅਸੀਂ ਪ੍ਰੋਟੈਸਟ ਕਰਨਾ, ਸਾਨੂੰ ਪ੍ਰੋਟੈਸਟ ਕਰਨ ਦਿਓ।
ਹੂੰ ਹੂੰ ਜੀ,
ਤੇ ਪ੍ਰਸ਼ਾਸਨ ਵੀ ਕਹਿ ਰਿਹਾ ਕਿ ਪ੍ਰੋਟੈਸਟ ਕਰੋ, ਪਰ ਖੜ੍ਹ ਕੇ ਕਰੋ,
ਵੀ ਸ਼ਾਂਤਮਈ ਢੰਗ ਦੇ ਨਾਲ ਤੁਸੀਂ ਪ੍ਰੋਟੈਸਟ ਕਰੋ।
ਪ੍ਰੋਟੈਸਟ ਕਰੋ। ਪਰ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਂਤ ਵਾਲੀ ਜਿਹੜੀ ਗੱਲ ਹੈ ਉਹ ਹਜ਼ਮ ਨਹੀਂ ਹੁੰਦੀ।
ਹੂੰ ਹੂੰ ਜੀ,
ਉਹ ਖੜ੍ਹ ਕੇ ਫਿਰ ਸਤਸੰਗ ਹੀ ਕਰ ਲੈਣਗੇ, ਫਿਰ ਪ੍ਰੋਟੈਸਟ ਕਾਹਦਾ ਹੋ ਗਿਆ ਜੀ।
ਪ੍ਰੋਟੈਸਟ ਕਾਹਦਾ ਹੋ ਗਿਆ। ਹੂੰ
ਆਹ ਤਸਵੀਰਾਂ ਸਾਹਮਣੇ ਦੇਖਣ ਨੂੰ ਆਈਆਂ ਹੈਗੀਆਂ ਨੇ, ਤਾਂ ਜਿਸ ਕਰਕੇ ਇਹ ਜਿਹੜੀ ਤੁਸੀਂ ਟੈਗਲਾਈਨ ਲਿਖੀ ਹੈਗੀ ਹੈ ਕਿ ਬੀਜੇਪੀ ਨੂੰ ਪੰਜਾਬ 'ਚ ਪਈਆਂ ਭਾਜੜਾਂ, ਪਿੱਛੇ ਕੁਐਸਚਨ ਮਾਰਕ ਵੀ ਹੈਗਾ।
ਹੂੰ ਜੀ।
ਇਹੀ ਹੈ ਕਿ ਵਾਕਈ ਇਹ ਹਕੀਕੀ ਚੀਜ਼ਾਂ ਨੇ ਜਾਂ ਫਿਰ ਤਸਵੀਰਾਂ ਨੂੰ, ਕਿਉਂਕਿ ਹਾਲੇ ਚਾਰ ਕੁ ਕੈਂਡੀ ਕੈਂਡੀਡੇਟ ਇਹਨਾਂ ਨੇ ਨਹੀਂ ਖੜ੍ਹੇ ਕੀਤੇ ਨੇ ਜ਼ਿਆਦਾ, ਹਜੇ ਨਾਮ ਨਹੀਂ ਸਾਹਮਣੇ ਆਏ ਹੈਗੇ, ਪਰ ਜਿੰਨੇ ਕੁ ਅਨਾਉਂਸ ਹੋਏ ਉਹਨਾਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈਗਾ।
ਹੂੰ ਹੂੰ ਹਲੇ ਇੰਨੇ ਕੁ ਅਨਾਉਂਸ ਕੀਤੇ ਨੇ ਤੇ ਹੂੰ
ਤੇ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਤੋਂ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਹੈਗੇ ਨੇ, ਠੀਕ ਹੈ, ਉਹਨਾਂ ਦਾ ਵਿਰੋਧ ਤਾਂ ਹਲੇ ਕਿਤੇ ਨਹੀਂ ਦੇਖਣ ਨੂੰ ਮਿਲਿਆ।
ਹੂੰ
ਇੱਕ ਇੱਕ ਜਗ੍ਹਾ ਤੋਂ ਵੀਡੀਓ ਜ਼ਰੂਰ ਸਾਹਮਣੇ ਆਈ ਸੀ ਜਦੋਂ ਲੋਕਾਂ ਵੱਲੋਂ ਉਹਨਾਂ ਨੂੰ ਪ੍ਰਸ਼ਨ ਕੀਤੇ ਜਾ ਰਹੇ ਸੀਗੇ ਕਿ ਆਹ ਗੱਲਾਂ ਤੁਸੀਂ ਕਰੋ, ਕਹਿੰਦੇ ਚਲੋ ਮਾਨ ਸਾਹਿਬ ਨੂੰ ਦੱਸਾਂਗੇ ਅਸੀਂ, ਪਰ ਇੱਦਾਂ ਦਾ ਵਿਰੋਧ ਦੇਖਣ ਨੂੰ ਨਹੀਂ ਮਿਲਿਆ ਹੈਗਾ।
ਜੀ ਹੂੰ
ਤੇ ਖੁੱਡੀਆਂ ਸਾਹਿਬ ਦਾ ਪ੍ਰਦਰਸ਼ਨ ਜੀ।
ਜੀ। ਤੇ ਆਪਣੇ ਜਿਹੜੇ ਉੱਥੇ ਦੇ ਅ, ਫਰੀ- ਫਰੀਦਕੋਟ ਦੇ ਵਿੱਚ ਜਿਹੜੇ ਮੌਕੇ ਤੇ ਮੌਜੂਦ ਸੀਗੇ ਆਪਣੇ ਰਿਪੋਰਟਰ, ਉਹ ਆਪਣੇ ਨਾਲ ਜੁੜੇ ਨੇ, ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ।
ਹੂੰ ਹੂੰ
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ ਹਾਂਜੀ, ਹੋਰ ਠੀਕ ਠਾਕ ਭਾਜੀ?
ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਹਾਂਜੀ, ਸ਼ੁਕਰੀਆ ਸ਼ੁਕਰੀਆ ਜੀ, ਹੋਰ ਠੀਕ ਠਾਕ ਜੀ? ਹਾਂਜੀ,
ਹਾਂਜੀ ਰਜਿੰਦਰ ਜੀ, ਦੇਖੋ ਜੋ ਫਰੀਦਕੋਟ ਦੇ ਵਿੱਚ ਅੱਜ ਜਿਹੜਾ ਹੰਸਰਾਜ ਹੰਸ ਜੀ ਪਹੁੰਚੇ ਸੀਗੇ ਚੋਣ ਪ੍ਰਚਾਰ ਕਰਨ ਦੇ ਲਈ, ਉੱਥੇ ਜਿਹੜਾ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਹੈ, ਤੁਸੀਂ ਮੌਕੇ ਤੇ ਮੌਜੂਦ ਸੀਗੇ, ਤਾਂ ਉੱਥੇ ਦੀ ਕੀ ਸਥਿਤੀ ਸੀ?
ਮੈਂ ਸਾਢੇ ਕੁ ਦਸ ਵਜੇ ਉਹ ਆਏ ਆ ਜੀ ਹੰਸਰਾਜ ਹੰਸ ਜੀ।
ਜੀ।
ਹਾਂਜੀ ਹਾਂਜੀ।
ਹੂੰ।
ਤੇ ਜਿਹੜਾ ਕਿਸਾਨਾਂ ਵੱਲੋਂ ਕਾਲੀਆਂ ਝੰਡੀਆਂ ਲੈ ਕੇ ਉਹਨਾਂ ਦਾ ਬਹੁਤ ਵਿਰੋਧ ਕੀਤਾ ਗਿਆ ਜੀ।
ਜੀ।
ਤੇ ਹਾਂਜੀ, ਜਦੋਂ ਉਹ ਗੱਡੀ ਰੋਕਣ ਲੱਗੇ ਤੇ ਜਦੋਂ ਕਿਸਾਨ ਅੱਗੇ ਆਏ ਉਹਨਾਂ ਦੀ ਗੱਡੀ ਦੇ ਜੀ, ਤੇ ਪ੍ਰਸ਼ਾਸਨ ਦੇ ਤੇ ਕਿਸਾਨਾਂ ਦੇ ਵਿੱਚ ਹੱਥੋਂ ਪਾਈ ਹੋਈ ਜੀ ਕਾਫੀ।
ਹੂੰ। ਜੀ ਹਾਂ, ਤਸਵੀਰਾਂ ਵਿੱਚ ਦੇਖਿਆ ਕਿ ਬਹੁਤ ਧੱਕੇਸ਼ਾਹੀ, ਜਿਹੜੇ ਧੱਕਾ ਮੁੱਕੀ ਹੋਈ ਹੈ ਆਪਸ ਦੇ ਵਿੱਚ।
ਤੇ ਉਸ ਤੋਂ ਹਾਂ ਹਾਂਜੀ ਹਾਂਜੀ।
ਹੂੰ।
ਉਸ ਤੋਂ ਬਾਅਦ ਫਿਰ ਉਹਨਾਂ ਦੇ ਜਿਵੇਂ ਹੰਸਰਾਜ ਨੂੰ ਅੰਦਰ ਲੈ ਲਏ, ਆਪਣੇ ਲੈ ਗਏ ਐਸ ਐਸ ਪੀ ਜੀ।
ਜੀ।
ਤੇ ਉਸ ਤੋਂ ਬਾਅਦ ਜੀ ਉਹਨਾਂ ਦੀ ਮੀਟਿੰਗ ਚੱਲਣ ਲੱਗ ਗਈ, ਪੱਤਰਕਾਰਾਂ ਨੂੰ ਉਹਨਾਂ ਨੇ ਬੈਨ ਕਰਤਾ ਵੀ ਅੰਦਰ ਨਹੀਂ ਜਾ ਸਕਦੇ ਜੀ।
ਹੂੰ।
ਹਾਂਜੀ, ਹੰਸਰਾਜ ਨੂੰ ਉਹਨਾਂ ਨੇ ਰੋਕਤਾ ਜੀ, ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਸਾਨੂੰ। ਤੇ ਉਸ ਤੋਂ ਬਾਅਦ ਅਸੀਂ ਵੇਟ ਕਰਦੇ ਰਹੇ ਜੀ ਕਿ ਚਲੋ ਹੁਣ ਗੱਲਬਾਤ ਹੋਊਗੀ, ਪਰ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਜਾਰੀ ਰਿਹਾ।
ਜੀ।
ਫਿਰ ਉਸ ਤੋਂ ਬਾਅਦ ਕਈ ਅਫਸਰਾਂ ਨੇ, ਐਸ ਐਸ ਪੀ ਨੇ ਵੀ ਕਿਸਾਨਾਂ ਨਾਲ ਰਾਬਤਾ ਕਾਇਮ ਕੀਤਾ ਜੀ, ਪੰਜ ਬੰਦਿਆਂ ਦੀ ਵੀ ਮੀਟਿੰਗ ਕਿਸਾਨਾਂ ਦੀ ਬੁਲਾ ਕੇ ਵੀ ਹੰਸਰਾਜ ਨੂੰ ਵੀ ਤੁਹਾਨੂੰ ਮਿਲਾ ਦਿੱਤਾ ਜਾਂਦਾ ਜੀ।
ਹੂੰ।
ਪਰ ਉਸ ਤੋਂ ਜਿਹੜਾ ਕਿਸਾਨਾਂ ਨੇ ਇਨਕਾਰ ਕਰ ਦਿੱਤਾ ਗਿਆ ਜੀ, ਵੀ ਉਹ ਆਂਹਦੇ ਜੇ ਡਿਬੇਟ ਕਰਨੀ ਹੈ ਸਾਹਮਣੇ ਲਿਆਓ, ਵੀ ਅਸੀਂ ਜੋ ਅਸੀਂ ਕੁਐਸਚਨ ਪੁੱਛਾਂਗੇ ਉਹਨਾਂ ਦੇ ਜਵਾਬ ਹੰਸਰਾਜ ਹੰਸ ਦੇ ਚੁੱਕਣ ਜੀ।
ਜੀ। ਹੂੰ। ਜੀ ਦੇਖੋ, ਹੰਸਰਾਜ ਹੰਸ ਦੇ ਜਿਹੜੇ ਜਦੋਂ ਬਾਹਰ ਆਏ ਨੇ ਤੇ ਉਹਨਾਂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਕੀ ਕਿਹਾ ਹੰਸਰਾਜ ਹੰਸ ਨੇ ਕਿਸਾਨਾਂ ਬਾਰੇ?
ਹਾਂਜੀ, ਉੱਥੋਂ ਜਦੋਂ ਮੀਟਿੰਗ ਤੋਂ ਬਾਹਰ ਆਏ ਜੀ, ਉਹ ਆਂਹਦੇ ਅਸੀਂ ਪਹਿਲਾਂ ਵੀ ਇਹਨਾਂ ਨੂੰ ਇਹੀ ਕਹਿ ਰਹੇ ਸੀ ਵੀ ਤੁਹਾਡੀ ਅਸੀਂ ਉੱਥੇ ਦਿੱਲੀ ਦੇ ਵਿੱਚ ਜਿਹੜੀ ਮੀਟਿੰਗ ਬੁਲਾਵਾਂਗੇ।
ਹੂੰ। ਹੂੰ।
ਤੇ ਫਿਰ ਫਿਰ ਉਸ ਤੋਂ ਬਾਅਦ ਜਿਹੜੀ ਬਾਈਟ ਦੇ ਵਿੱਚ ਉਹਨਾਂ ਨੇ ਇਹੀ ਕਿਹਾ ਜੀ ਵੀ ਅਸੀਂ ਬੈਠਣ ਨੂੰ ਤਿਆਰ ਆ, ਵੀ ਜਿਹੜੇ ਕਿਸਾਨ ਆ ਵੀ ਉਹ ਆਪਦਾ ਜਿਹੜਾ ਰੁੱਖ ਥੋੜਾ ਜ਼ਿਆਦਾ ਤੇਜ਼ ਕਰ ਰਹੇ ਆ।
ਜੀ।
ਹਾਂਜੀ ਹਾਂਜੀ
ਪਰ ਉਹੀ ਹੈ, ਦੇਖੋ ਰਜਿੰਦਰ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਹੁਣ ਕਿਸਾਨਾਂ ਨੂੰ ਵੀ ਇੱਕ ਮੌਕਾ ਹੈ, ਕਿਉਂਕਿ ਲੋਕ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਤੇ ਪਹਿਲਾਂ ਜਦੋਂ ਹੁਣ ਬਾਰਡਰਾਂ ਦੇ ਉੱਪਰ ਜਿਹੜੇ ਆਪਣੇ ਕਿਸਾਨ ਬੈਠੇ ਸੀ ਉਹਨਾਂ ਨੂੰ ਦਿੱਲੀ ਵੱਲ ਕੂਚ ਨਹੀਂ ਕਰਨ ਦਿੱਤਾ ਗਿਆ ਸੀਗਾ, ਤੇ ਉਸ ਨੂੰ ਲੈ ਕੇ ਪਰ ਹੁਣ ਵੀ ਕਿਸਾਨਾਂ ਵੱਲੋਂ ਵੀ ਇੱਕ ਕਹਿੰਦੇ ਨੇ ਇੱਕ ਉਹਨਾਂ ਨੂੰ ਮੌਕਾ ਆਪਣੀਆਂ ਮੰਗਾਂ ਰੱਖਣ ਦਾ।
ਹਾਂਜੀ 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 ਹਾਂਜੀ।
ਹੂੰ।
ਤੇ ਫਿਰ ਉਸ ਤੋਂ ਬਾਅਦ ਕਿਸਾਨਾਂ ਦਾ ਜਿਹੜਾ ਜੀ ਉਸੇ ਤਰ੍ਹਾਂ ਹੀ ਧਰਨੇਬਾਜ਼ੀ, ਜਿਹੜੇ ਤਿੰਨ ਗੇਟ ਸੀਗੇ ਆਪਾਂ ਜਿੱਥੇ ਰੁਕੇ ਹੋਏ ਸੀ ਸ਼ਾਹੀ ਹਵੇਲੀ ਦੇ ਵਿੱਚ ਜੀ, ਇਹ ਹੰਸਰਾਜ ਹੰਸ ਜੀ।
ਜੀ।
ਹਾਂਜੀ ਹਾਂਜੀ, ਉਹ ਤਿੰਨੇ ਬੈਨ ਕੀਤੇ ਗਏ, ਉੱਥੇ ਧਰਨਾ ਲਾਏ ਹੋਏ ਸੀ ਉਹਨਾਂ ਦੇ ਜੀ।
ਹੂੰ।
ਉਹ ਵਾਰ-ਵਾਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਸੀ ਵੀ ਸਾਨੂੰ ਜਿਹੜਾ ਕੋਈ ਪਾਣੀ ਦਾ ਜਾਂ ਕੋਈ ਹੋਰ ਖਾਣ ਪੀਣ ਦਾ ਥੋੜਾ ਬਹੁਤਾ ਵੀ ਦਿੱਤਾ ਜਾਵੇ, ਵੀ ਕੋਈ ਅਸੀਂ ਤੁਹਾਡੇ ਪੁੱਤ ਹੈਗੇ ਆ, ਵੀ ਅੰਨਦਾਤਾ ਹੈਗੇ ਆ ਜਿਹੜੇ ਕਿਸਾਨ ਅਸੀਂ, ਵੀ ਸਾਡੀ ਹੈਲਪ ਕੀਤੀ ਜਾਵੇ, ਪਰ ਕਿਸੇ ਵੱਲੋਂ ਕੋਈ ਵੀ ਉਹਨਾਂ ਨੂੰ ਕਿਸੇ ਚੀਜ਼ ਸਪਲਾਈ ਨਹੀਂ ਕੀਤੀ ਗਈ ਜੀ।
ਜੀ। ਹੂੰ। ਜੀ।
ਰਾਜਵਿੰਦਰ, ਜਿਹੜੀ ਮੈਂ ਹੰਸਰਾਜ ਹੰਸ ਦੀ ਤੁਹਾਡੇ ਵੱਲੋਂ ਭੇਜੀ ਹੋਈ ਬਾਈਟ ਸੁਣ ਰਿਹਾ ਸੀ, ਉਹਦੇ ਵਿੱਚ ਹੰਸਰਾਜ ਹੰਸ ਕਹਿ ਰਹੇ ਨੇ ਕਿ ਮੈਂ ਦਿੱਲੀ ਦੇ ਵਿੱਚ ਰਾਜੇਵਾਲ ਸਾਹਿਬ ਦੀ ਸਭ ਤੋਂ ਪਹਿਲੀ ਮੀਟਿੰਗ ਤੋਮਰ ਸਾਹਿਬ ਨਾਲ ਕਰਵਾਈ ਹੈ।
ਇਸ ਗੱਲ ਦੇ ਉੱਪਰ ਕਿਸਾਨਾਂ ਦਾ ਕੋਈ ਪੱਖ ਸਾਹਮਣੇ ਆਇਆ ਕਿ ਇਹਨਾਂ ਦੇ ਮੀਟਿੰਗਾਂ ਜਿਹੜੀ ਗੱਲ ਕਰ ਰਹੇ ਨੇ ਉਹਨਾਂ 'ਚ ਕਿੰਨੀ ਕੁ ਸੱਚਾਈ ਹੈ, ਜਾਂ ਕਿ ਮੌਕਾ ਸਾਂਭ ਰਹੇ ਸੀਗੇ ਹੰਸਰਾਜ ਹੰਸ?
ਹਾਂਜੀ ਹਾਂਜੀ। ਨਹੀਂ ਜੀ, ਉਹ ਤਾਂ ਮੌਕਾ ਸਾਂਭ ਰਹੇ ਸੀ। ਉਸ ਤੋਂ ਬਾਅਦ ਵੀ ਹੁਣ ਜਿਵੇਂ ਹੰਸਰਾਜ ਹੰਸ ਚਾਰ ਵਜੇ ਚੱਲੇ ਆ ਜੀ, ਪਹਿਲਾਂ ਸਾਢੇ ਤਿੰਨ ਨਿਕਲਣ ਦੀ ਕੋਸ਼ਿਸ਼ ਕਰਦੇ ਸੀਗੇ, ਗੱਡੀ ਕੋਲੇ ਆਏ ਸੀ, ਕਿਸਾਨਾਂ ਵੱਲੋਂ ਜਦੋਂ ਵਿਰੋਧ ਕੀਤਾ ਗਿਆ ਫਿਰ ਵਾਪਸ ਚਲੇ ਗਏ ਸੀਗੇ ਜੀ।
ਜੀ ਜੀ। ਹੂੰ
ਹੂੰ
ਹਾਂਜੀ, ਰੂਮ ਦੇ ਵਿੱਚ ਹੁਣ ਉਹ ਚਾਰ ਵਜੇ ਨਿਕਲੇ ਸੀਗੇ ਜੀ।
ਹੂੰ।
ਹਾਂਜੀ ਹਾਂਜੀ, ਰੋਸ ਉਸੇ ਤਰ੍ਹਾਂ ਕਿਸਾਨਾਂ ਦਾ।
ਰਾਜਿੰਦਰ, ਜਿਹੜੀਆਂ ਤਸਵੀਰਾਂ ਅਸੀਂ ਵੇਖੀਆਂ ਨੇ, ਇੱਕ ਕਿਸਾਨਾਂ ਦਾ ਪੂਰਾ ਗਰੁੱਪ ਗੱਡੀ ਨੂੰ ਘੇਰਨ ਦੀ ਕੋਸ਼ਿਸ਼ ਕਰਦਾ ਹੈ ਤੇ ਪੁਲਿਸ ਵੱਲੋਂ ਰੋਕਿਆ ਜਾਂਦਾ।
ਹਾਂਜੀ,
ਉਹ ਜਿਹੜੀ ਝੜਪ ਹੈਗੀ, ਉਸ ਝੜਪ ਦੇ ਵਿੱਚ ਕਿਸੇ ਨੂੰ ਕੋਈ ਚੋਟ ਪੇਟ ਤਾਂ ਨਹੀਂ ਆਈ ਹੈਗੀ?
ਚੋਟ ਨਹੀਂ, ਇੱਕ ਕਿਸਾਨ ਜ਼ਰੂਰ ਨੀਚੇ ਬਜ਼ੁਰਗ ਸੀਗੇ, ਨੀਚੇ ਡਿੱਗ ਪਏ ਸੀਗੇ ਧੱਕਾ ਮੁੱਕੀ ਦੇ ਵਿੱਚ, ਪਰ ਕੋਈ ਚੋਟ ਨਹੀਂ ਲੱਗੀ ਜੀ, ਨਾ ਕੋਈ ਲਾਠੀ ਚਾਰਜ ਕੀਤਾ ਗਿਆ, ਸਿਰਫ ਧੱਕਾ ਮੁੱਕੀ ਹੋਈ ਹੈ ਪ੍ਰਸ਼ਾਸਨ ਵੱਲੋਂ ਜੀ।
ਜੀ ਜੀ।
ਹੂੰ
ਤੇ ਕੀ ਕਹੋਗੇ ਤੁਸੀਂ ਫਿਰ ਵਿਰੋਧ ਆਪਣਾ ਫਰੀਦਕੋਟ ਦੇ ਵਿੱਚ ਫਿਰ ਬੀਜੇਪੀ ਦਾ ਕੋਈ ਬਾਹਲਾ ਵਧੀਆ ਰਿਸਪੌਂਸ ਰਹਿਣਾ ਨਹੀਂ ਹੈਗਾ?
ਹਾਂਜੀ, ਇਸੇ ਤਰ੍ਹਾਂ ਹੀ ਕਿਸਾਨ ਕਹਿ ਰਹੇ ਸੀਗੇ ਵੀ ਸਾਡੀ ਜਿਹੜੀ ਮੀਟਿੰਗ ਸਾਰਿਆਂ ਦੇ ਸਾਹਮਣੇ ਆ ਕੇ ਉਹ ਡਿਵਾਈਡ ਕਰ ਲੈਣ, ਜਿਹੜੇ ਵੀ ਅਸੀਂ ਕੁਐਸਚਨ ਪੁੱਛਾਂਗੇ ਵੀ ਉਹਨਾਂ ਨੇ ਜਵਾਬ ਦੇ ਦੇਣ।
ਹੂੰ
ਬਈ ਜਿਹੜੇ ਅਸੀਂ ਪੰਜ ਮੈਂਬਰ ਜਾ ਕੇ ਉਹਨਾਂ ਨਾਲ ਮੀਟਿੰਗ ਨਹੀਂ ਕਰ ਸਕਦੇਗੇ, ਉਹ ਆਂਹਦੇ ਅਸੀਂ ਜਦੋਂ ਇੱਥੇ ਹੀ ਨਹੀਂ ਸਾਨੂੰ ਮਿਲ ਸਕਦੇ, ਕੱਲ੍ਹ ਨੂੰ ਤੁਸੀਂ ਪਿੰਡਾਂ ਦੇ ਵਿੱਚ ਵੀ ਵੋਟਾਂ ਲੈਣ ਜਾਣੀਆਂ ਜੀ,
ਹੂੰ।
ਜੀ।
ਫਿਰ ਉੱਥੇ ਤੁਸੀਂ ਕਿਸ ਮੂੰਹ ਲੈ ਕੇ ਜਾਓਗੇ ਅੱਗੇ? ਅਸੀਂ ਵੋਟਾਂ ਪਾਉਣੀਆਂ, ਤੁਸੀਂ ਸਾਨੂੰ ਮਿਲਦੇ ਨਹੀਂ ਜੀ।
ਬਿਲਕੁਲ ਬਿਲਕੁਲ। ਰਾਜਵਿੰਦਰ, ਜਿਹੜੀ ਤੁਸੀਂ ਵੀਡੀਓ ਭੇਜੀ ਹੈ ਹੰਸਰਾਜ ਹੰਸ ਦੇ ਨਾਲ ਬਾਈਟ ਵਾਲੀ, ਉਹਦੇ ਵਿੱਚ ਤੁਹਾਡੇ ਵਿੱਚੋਂ ਪੱਤਰਕਾਰ ਭਾਈ ਕੁਐਸਚਨ ਕਰ ਰਹੇ ਨੇ ਕਿ ਤੁਹਾਡੀ ਇੱਕ ਪਹਿਲਾਂ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਤੁਸੀਂ ਕਿਹਾ ਸੀ ਇੱਕ ਵਾਰੀ ਅਲ ਭੰਨਣੀ ਆ ਭੰਨਤੀ, ਇੱਕ ਵਾਰੀ ਐਮਪੀ ਬਣਨਾ ਬਣ ਗਏ। ਉਹਦੇ ਤੇ ਬੜਾ ਉਹਨਾਂ ਨੇ ਜਵਾਬ ਜਿਹੜਾ ਹੈਗਾ ਦਿੱਤਾ ਹੈਗਾ, ਪੁਰਾਣੀਆਂ ਗੱਲਾਂ ਨੇ ਐਡਿਟ ਕਰਕੇ ਦਿੱਤੀਆਂ ਜਾ ਰਹੀਆਂ। ਇਹ ਗੱਲ ਦੇ ਉੱਪਰ ਕੀ ਪ੍ਰਤੀਕਿਰਿਆ ਸਾਹਮਣੇ ਆਈ ਹੈ?
ਉਹਨਾਂ ਨੇ ਕੋਈ ਸਪਸ਼ਟੀਕਰਨ ਬਹੁਤਾ ਦਿੱਤਾ ਨਹੀਂ, ਬਸ ਗੱਲ ਨੂੰ ਟਾਲ ਮਟੋਲ ਕਰ ਗਏ ਜੀ।
ਹੂੰ
ਜੀ।
ਉਹ ਆਂਹਦੇ ਵੀ ਹੁਣ ਜਿਹੜਾ ਹੈਗਾ ਰਾਬਤਾ ਅਸੀਂ ਕਾਇਮ ਕਰਨ ਨੂੰ ਤਿਆਰ ਆ, ਵੀ ਕਿਸਾਨ ਆਪਦਾ ਥੋੜਾ ਜ਼ਿਆਦਾ ਇਹ ਜਾਇਜ਼ ਕਰ ਰਹੇ ਆ ਵੀ ਅਸੀਂ ਬੈਠ ਕੇ ਗੱਲ ਕਰਨ ਨੂੰ ਤਿਆਰ ਆ, ਪਰ ਕਿਸਾਨਾਂ ਨੂੰ ਐਂ ਸੀ ਕਿ ਵੀ ਜਿਹੜੇ ਆਹਮੋ ਸਾਹਮਣੇ ਗੱਲ ਹੋਵੇ, ਮਾਈਕਾਂ ਦੇ ਵਿੱਚ ਡਿਬੇਟ ਹੋਵੇ, ਤੇ ਬਸ ਇਸ ਤਰ੍ਹਾਂ ਹੀ ਜਿਹੜਾ ਮਸਲਾ ਭਖਿਆ ਰਿਹਾ ਜੀ।
ਹੂੰ ਹੂੰ ਹੂੰ
ਜਿਹੜੀ ਪ੍ਰਸ਼ਾਸਨ ਸੀ, ਕੋਟਕਪੂਰੇ ਤੋਂ ਵੀ ਪੁਲਿਸ ਬੁਲਾਈ ਹੋਈ ਸੀ ਜੀ, ਸਾਰੇ ਜ਼ਿਲ੍ਹੇ ਦੀ ਪੁਲਿਸ ਬੁਲਾਈ ਹੋਈ ਸੀ, ਉੱਥੇ ਵੀ ਇੰਨਾ ਜਿਹੜਾ ਮਾਹੌਲ ਬਣਿਆ ਹੋਇਆ ਸੀਗਾ, ਬਹੁਤ ਖਰਾਬ ਬਣਿਆ ਹੋਇਆ ਸੀਗਾ ਮਾਹੌਲ।
ਹੂੰ ਹੂੰ। ਕੀ ਰਾਜਵਿੰਦਰ, ਕੀ ਅੱਜ ਬੀਜੇਪੀ ਦੀ ਆਪਣੀ ਮੀਟਿੰਗ ਸੀਗੀ ਉੱਥੇ, ਸਾਂਝੀ ਮੀਟਿੰਗ ਸੀ ਕੋਈ?
ਹਾਂਜੀ ਹਾਂਜੀ, ਇਹਨਾਂ ਦੀ ਕੋਈ ਪਰਸਨਲ ਮੀਟਿੰਗ ਸੀਗੀ ਜਿਵੇਂ ਵੋਟਾਂ ਦੀ ਬਾਬਤ, ਕਿਉਂ ਕਰਕੇ
ਜੀ। ਹੂੰ
ਹੂੰ
ਪਹਿਲਾਂ ਕੋਟਕਪੂਰਾ ਦੇ ਵਿੱਚ ਸੀਗੀ ਜੀ ਕੁਝ ਦਿਨ ਪਹਿਲਾਂ, ਤੇ ਉੱਥੇ ਕੋਈ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ।
ਹੂੰ
ਅੱਜ ਇਹਨਾਂ ਦੀ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਆਪਣਾ, ਇਹਨਾਂ ਦੇ ਉਹਨਾਂ ਦੀ ਨਿਗਰਾਨੀ ਦੇ ਹੇਠ ਹੀ ਅੱਜ ਮੀਟਿੰਗ ਰੱਖੀ ਗਈ ਸੀ ਜੀ।
ਹੂੰ। ਜੀ।
ਤੇ ਇਹ ਕਿਸਾਨਾਂ ਨੂੰ ਕਿਸ
ਕਿਹੜੇ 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 ਲੀਡਰ ਬੀਜੇਪੀ ਦੇ ਹੋਰ ਸ਼ਾਮਲ ਸੀ ਹੰਸਰਾਜ ਤੋਂ ਬਿਨਾਂ ਤੁਹਾਡੇ ਇਲਾਕੇ ਦੇ?
ਨਹੀਂ, ਹੋਰ ਤਾਂ ਬਸ ਉਹ ਕੋਈ ਜ਼ਿਲ੍ਹਾ ਇੰਚਾਰਜ ਆਪਣੇ ਸੀਗੇ ਹੀ, ਆਪਣੇ ਜ਼ਿਲ੍ਹਾ ਪ੍ਰਧਾਨ ਹੀ ਸੀਗੇ ਮੇਨ ਤਾਂ ਜੀ, ਗੌਰਵ ਕੱਕੜ।
ਜੀ,
ਹਾਂਜੀ ਹਾਂਜੀ।
ਪਾਰਟੀ ਦੇ ਵਰਕਰ ਹੋਣਗੇ।
ਗੌਰਵ ਕੱਕੜ।
ਹੂੰ
ਉਹਨਾਂ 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 ਦਾ ਵੀ ਕਿਸੇ ਦਾ ਵਿਰੋਧ ਕੀਤਾ ਕਿਸਾਨਾਂ ਨੇ ਜਾਂ ਸਿਰਫ ਹੰਸਰਾਜ ਹੰਸ ਦਾ ਹੀ ਵਿਰੋਧ ਦੇਖਣ ਨੂੰ ਮਿਲਿਆ?
ਨਹੀਂ ਜੀ, ਕੋਈ ਜਾਂਦਾ ਸੀ ਤਾਂ ਕੋਈ ਟਾਲ ਮਟੋਲ ਜੇ ਕਰਕੇ ਚਲਾ ਜਾਂਦਾ ਸੀ ਸਾਈਡ ਤੇ, ਫਿਰ ਵੀ ਇੱਕ ਦੋ
ਹੂੰ
ਸੀਗੇ ਜਿਹੜੇ ਬਾਹਰਲੇ ਸੀਗੇ ਨੁਮਾਇੰਦੇ, ਉਹਨਾਂ ਦਾ ਥੋੜਾ ਬਹੁਤਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ, ਪਰ ਬਹੁਤਾ ਨਹੀਂ ਕੀਤਾ ਗਿਆ ਜੋ ਗੱਡੀ ਦੇ ਵਿੱਚ ਬੈਠਣ ਲੱਗੇ ਸੀਗੇ ਉਹ।
ਹੂੰ ਤੇ
ਜੀ।
ਹਾਂਜੀ ਹਾਂਜੀ
ਮੇਨ ਜ਼ਿਆਦਾਤਰ ਜਿਹੜਾ ਹੰਸਰਾਜ ਹੰਸ ਦਾ ਹੀ ਜਿਹੜਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ।
ਹਾਂਜੀ ਹਾਂਜੀ ਕਾਫੀ ਹੁਣ ਵੀ ਸ਼ਾਮ ਤਾਈਂ ਉਹ ਕਿਸਾਨ ਇਹ ਕਹਿੰਦੇ ਸੀਗੇ ਵੀ ਜੇ ਇੱਥੇ ਰਾਤ ਰਹਿਣਗੇ, ਅਸੀਂ ਰਾਤ ਹੀ ਰਵਾਂਗੇ ਜੀ,
ਹੂੰ
ਹੂੰ
ਹੋਰ ਕਿਸਾਨਾਂ ਨੂੰ ਵੀ ਪਿੰਡਾਂ ਦੇ ਵਿੱਚ ਬੁਲਾਵਾਂਗੇ, ਕਿਉਂ ਕਰਕੇ ਇਹਨਾਂ ਨੇ ਸਾਥੋਂ ਵੋਟਾਂ ਲੈਣੀਆਂ, ਸਾਡੇ ਨਾਲ ਅਸੀਂ ਗੱਲ ਕਰਨ ਆਏ ਹਾਂ, ਗੱਲ ਕਰੋ ਤੇ ਅਸੀਂ ਚਲੇ ਜਾਂਦੇ ਵਾਪਸ ਜੀ।
ਜੇਕਰ ਇਸੇ ਤਰ੍ਹਾਂ ਵਾਪਸ ਭੱਜਣਾ ਪਊਗਾ ਤਾਂ ਫਿਰ ਕਿਸ ਤਰ੍ਹਾਂ ਚੱਲੂਗਾ ਇਹਨਾਂ ਦਾ? ਫਿਰ ਤਾਂ ਇਹਨਾਂ ਦਾ ਪ੍ਰਚਾਰ ਮੈਨੂੰ ਲੱਗਦਾ ਹੋ ਨਹੀਂ ਸਕਦਾ ਹੈਗਾ।
ਹਾਂਜੀ, ਇਸ ਤਰ੍ਹਾਂ ਨਹੀਂ ਹੋ ਸਕਦਾ, ਕਿਉਂ ਕਰਕੇ ਉਹ ਉਹ ਕਹਿੰਦੇ ਸਾਡੇ ਨਾਲ ਗੱਲ ਕਰੋ, ਅਸੀਂ ਚਲੇ ਜਾਂਦੇ ਹਾਂ, ਤੁਸੀਂ ਵੋਟਾਂ ਲੈਣ ਪਿੰਡਾਂ 'ਚ ਆਓਗੇ, ਅਸੀਂ ਕੋਈ ਬਹੁਤਾ ਵਿਰੋਧ ਨਾ ਕਰਾਂਗੇ ਫਿਰ, ਕਿਉਂ ਕਰਕੇ ਤੁਸੀਂ ਸਾਡੇ ਨਾਲ ਗੱਲ ਤਾਂ ਕਰੋ ਨਾ, ਗੱਲ ਤਾਂ ਬਣਦੀ ਸੀ ਜੀ।
ਹੂੰ ਜੀ, ਉਹ ਇਹ ਦੇਖੋ, ਉਹਨਾਂ ਨੇ ਵੀ ਇਹੀ ਕਿਹਾ ਕਿ ਸ਼ਾਂਤਮਈ ਢੰਗ ਨਾਲ ਤੁਸੀਂ ਸਾਡੇ ਨਾਲ ਗੱਲਬਾਤ ਕਰੋ ਤੇ ਸਾਨੂੰ ਦੱਸੋ ਕਿ ਸਾਡੀਆਂ ਮੰਗਾਂ ਕਦੋਂ ਪੂਰੀਆਂ ਕੀਤੀਆਂ ਜਾਣਗੀਆਂ।
ਬਿਲਕੁਲ।
ਹੂੰ
ਹਾਂਜੀ ਹਾਂਜੀ
ਧੰਨਵਾਦ ਰਜਿੰਦਰ ਜੀ।
ਰਜਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ।
ਆਪਾਂ ਹੰਸਰਾਜ ਹੰਸ ਜੀ ਨੂੰ ਕੋਲ ਲਗਾਉਂਦੇ ਹਾਂ, ਜੇਕਰ ਉਹਨਾਂ ਨੇ ਚੱਕ ਲਈ ਤਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ।
ਹੂੰ ਦੇਖੋ, ਇਹ ਕਿ ਰਾਜਵਿੰਦਰ ਜੀ ਨੇ ਵੀ ਬਹੁਤ ਜਿਹੜਾ ਉੱਥੇ ਮੌਜੂਦ ਸੀਗੇ ਮੌਕੇ ਤੇ, ਤੇ ਉਹਨਾਂ ਨੇ ਵੀ ਜਿਹੜਾ ਗੱਲਬਾਤ ਕੀਤੀ ਹੈ ਕਿ ਬਹੁਤ ਜਿਹੜਾ ਹੈ ਬਹੁਤ ਜਿਹੜਾ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ ਹੰਸਰਾਜ ਹੰਸ ਦਾ, ਕਿਉਂਕਿ ਉਹ ਆਪਣੀ ਮੰਗਾਂ ਨੂੰ ਲੈ ਕੇ ਉੱਥੇ ਬੈਠੇ ਹੀ ਸੀਗੇ ਕਿਸਾਨ, ਪਰ ਪ੍ਰਸ਼ਾਸਨ ਤੇ ਦੋਨਾਂ ਦੇ ਵਿੱਚ ਜਿਹੜੀ ਹੈ।
ਤੋ ਇਹ ਜਿਹੜੀ ਹੈਗੀ ਹੈ ਜੀ। ਹੂੰ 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 ਫੋਨ ਨਹੀਂ ਪਿਕ ਕੀਤਾ ਗਿਆ ਹੰਸਰਾਜ ਹੰਸ ਵੱਲੋਂ, ਕੋਸ਼ਿਸ਼ ਅਸੀਂ ਕੀਤੀ ਸੀ ਫੋਨ ਲਗਾਉਣ ਦੀ।
ਹੂੰ ਜੀ।
ਤੋ ਇਸ ਤਰ੍ਹਾਂ ਫਿਰ ਜਿਹੜਾ ਟਾਈਟਲ ਆਪਣਾ ਫਿਰ ਉਹ ਠੀਕ ਹੈ, ਗਲਤ ਨਹੀਂ ਹੈਗਾ। ਬੀਜੇਪੀ ਲੀਡਰਾਂ ਦੀ ਭਾਜੜਾਂ ਤਾਂ ਫਿਰ ਦਿਖ ਹੀ ਰਹੀਆਂ ਹੈਗੀਆਂ ਨੇ।
ਹੂੰ ਦਿਖੇ ਰਹੀਆਂ ਨੇ ਸਰ।
ਬਿਲਕੁਲ। ਤੇ ਤਰਨਜੋਤ ਸੰਧੂ ਦਾ ਵੀ ਜਿਹੜਾ ਵਿਰੋਧ ਆ ਉਹ ਦੇਖਣ ਨੂੰ ਮਿਲਿਆ ਹੈਗਾ ਅੰਮ੍ਰਿਤਸਰ ਦੇ ਵਿੱਚ।
ਹੂੰ ਅੰਮ੍ਰਿਤਸਰ ਦੇ ਵਿੱਚ ਕਿ ਉਹਨਾਂ ਦੀ ਵੀ ਕਾਰ ਜਿਹੜੀ ਹੈ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿਸਾਨਾਂ ਵੱਲੋਂ ਕਾਲੀਆਂ ਝੰਡੀਆਂ ਲੈ ਕੇ।
ਹੂੰ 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 ਅਹ ਤਾਂ ਮੈਂ ਤੁਹਾਨੂੰ ਦੱਸਾਂ ਕਿ ਅਹ ਸੁਣੋ, ਇਹ ਜਿਹੜੇ ਅਹ ਕਿਸਾਨੀ ਮੁੱਦਾ ਹੈਗਾ ਨਾ, ਕਿਤੇ ਨਾ ਕਿਤੇ ਬੀਜੇਪੀ ਵਾਸਤੇ ਪੰਜਾਬ ਦੇ ਵਿੱਚ ਮਾੜਾ ਸਿੱਧ ਹੋਣ ਵਾਲਾ ਹੈ।
ਹੂੰ ਮਾੜਾ ਸਿੱਧ ਹੋਣ ਵਾਲਾ ਹੈ ਸਰ।
ਜੀ।
ਦੇਖੋ ਫਿਰ ਹੁਣ ਕਿਸਾਨਾਂ ਨੂੰ ਵੀ ਇੱਕ ਮੌਕਾ ਮਿਲਿਆ ਹੈ ਲੋਕ ਸਭਾ ਦੀਆਂ ਚੋਣਾਂ, ਕਿਉਂਕਿ ਹੁਣ ਜਿਹੜੇ ਘਰ ਘਰ ਵੋਟਾਂ ਜਿਹੜੀਆਂ ਮੰਗਣ ਆਉਣਗੇ ਬੀਜੇਪੀ ਦੇ ਲੀਡਰ, ਤੇ ਉਹਨਾਂ ਨੂੰ ਤਾਂ ਫਿਰ ਹੁਣ ਦੇਖਣਾ ਹੀ ਹੈ ਕਿਸਾਨਾਂ ਵੱਲੋਂ।
ਹੂੰ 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 ਇਹ ਡਿਫਾਈਨ ਕਿਵੇਂ ਕੀਤਾ ਜਾਊਗਾ ਕਿ ਕਿਸਾਨ ਵਾਕਈ ਹੀ ਸਾਰੇ ਇਹਨਾਂ ਦੇ ਖਿਲਾਫ ਨੇ ਜਾਂ ਫਿਰ ਕੁਝ ਕੁ ਜਥੇਬੰਦੀਆਂ ਨੇ, ਇਹ ਵੀ ਜਿਹੜਾ ਸੋਚਣ ਵਾਲੀ ਗੱਲ ਹੈਗੀ ਹੈ।
ਹੂੰ
ਜੇ ਜਿਵੇਂ ਹੁਣ ਹੰਸਰਾਜ ਹੰਸ ਬਿਲਕੁਲ ਸ਼ਰੇਆਮ ਖੁੱਲ੍ਹੇ ਤੌਰ ਤੇ ਉੱਪਰ ਕਹਿ ਰਹੇ ਕਿ ਰਾਜੇਵਾਲ ਸਾਹਿਬ ਨਾਲ ਬੜੀ ਨੇੜਤਾ ਹੈ, ਉਹਨਾਂ ਨੂੰ ਮੈਂ ਬੜਾ ਅਹ, ਨੇੜੇ ਤੋਂ ਮਿਲਿਆ ਹੈਗਾ, ਉਹਨਾਂ ਦੇ ਮੈਂ ਇੰਟਰਵਿਊਜ਼ ਕਰਵਾਈਆਂ ਨੇ, ਉਹਨਾਂ ਦੀ ਮੈਂ ਮੁਲਾਕਾਤ ਕਰਵਾਈ ਹੈਗੀ ਹੈ।
ਹੂੰ
ਤਾਂ ਰਾਜੇਵਾਲ ਸਾਹਿਬ ਦੇ ਨਾਲ ਜਿਹੜੇ ਹੋਰ ਲੀਡਰ ਨੇ, ਫਿਰ ਕਿਤੇ ਨਾ ਕਿਤੇ ਉਹਨਾਂ ਉੱਪਰ ਵੀ ਪਬਲਿਕ ਕਿਤੇ ਨਾ ਕਿਤੇ ਇਸ ਗੱਲ ਦਾ ਸ਼ੱਕ ਖਾਊਗੀ ਕਿ ਇਹ ਬੀਜੇਪੀ ਦੇ ਨਾਲ ਮਿਲੇ ਹੋਏ ਨੇ।
ਹੂੰ ਜੋ ਇਹ ਦੇਖੋ, ਅੱਜ ਗੱਲ ਹੋਈ ਹੈ ਕਿ ਆ ਆਹ ਜਿਹੜਾ ਆਪਾਂ ਕਿਸਾਨਾਂ ਦੇ ਨਾਲ ਉਹਨਾਂ ਨੇ ਗੱਲਬਾਤ ਜਦੋਂ ਕਰ ਰਹੇ ਨੇ, ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ, ਉੱਥੇ ਵੀ ਕਿਤੇ ਨਾ ਕਿਤੇ ਪੱਲਾ ਛਡਾਉਣ ਵਾਲੀ ਗੱਲ ਕਰ ਰਹੇ ਨੇ ਕਿ ਮੈਂ ਇੱਥੋਂ ਕਿਵੇਂ ਨਾ ਕਿਵੇਂ ਜਿਹੜਾ ਹੈ ਕਿਸਾਨਾਂ ਵੱਲੋਂ, ਕਿਉਂਕਿ ਉਹਨਾਂ ਨੂੰ ਘੇਰਿਆ ਜਾ ਰਿਹਾ।
ਹੂੰ ਹੂੰ
ਇੱਕ ਵਾਰ ਉਹਨਾਂ ਨੇ ਆਪਣੇ ਰਾਜਵਿੰਦਰ ਜੀ ਨੇ ਵੀ ਕਿਹਾ ਹੈ ਕਿ ਜਦੋਂ ਇੱਕ ਵਾਰ ਕਾਰ ਦੇ ਕੋਲ ਆਏ ਨੇ ਸਾਢੇ ਤਿੰਨ ਵਜੇ ਤੇ ਫਿਰ ਵੀ ਉਹਨਾਂ ਨੂੰ ਘੇਰਿਆ ਗਿਆ ਤੇ ਵਾਪਸ ਫਿਰ ਚਲੇ ਗਏ ਨੇ।
ਜੀ। ਹੂੰ ਹੂੰ ਯਾਨੀ ਕਿ ਜੇਕਰ ਆਪਣੀ ਹੀ ਗੱਡੀ 'ਚ ਬੈਠਣ ਵਾਸਤੇ ਦੋ ਦੋ ਤਿੰਨ ਤਿੰਨ ਵਾਰੀ ਕੋਸ਼ਿਸ਼ਾਂ ਕਰੀਆਂ ਪੈਣ, ਤਾਂ ਹਲੇ ਤਾਂ ਫਿਰ ਪ੍ਰਚਾਰ ਸ਼ੁਰੂ ਹੋਇਆ, ਹਲੇ ਤਾਂ ਪ੍ਰਚਾਰ ਸ਼ੁਰੂ ਹੋਇਆ।
ਹੂੰ ਹੂੰ ਹਲੇ ਤਾਂ ਕਹਿੰਦੇ ਨੇ ਸਟਾਰਟਿੰਗ ਹੈ।
ਤੇ ਹਾਲੇ ਫਿਰ ਜਿਹੜਾ ਇਹ ਡੇਢ ਦੋ ਮਹੀਨੇ ਦਾ ਜਿਹੜਾ ਪ੍ਰਚਾਰ ਹੈਗਾ, ਉਹ ਫਿਰ ਕਿੱਦਾਂ ਕੀਤਾ ਜਾਊਗਾ?
ਹੂੰ ਉਹ ਇਹ ਦੇਖੋ ਸਰ, ਤੁਹਾਨੂੰ ਕੀ ਲੱਗਦਾ ਕਿ ਹੁਣ ਜਿਵੇਂ ਬੀਜੇਪੀ ਜਿਹੜਾ ਹੈ ਪ੍ਰਚਾਰ ਕਰ ਪਾਏਗਾ ਕਿ ਇੱਥੇ ਜਿਹੜਾ ਹੈ ਆਪਣੇ ਪੈਰ ਪਸਾਰ ਜਾਏਗਾ ਪੰਜਾਬ ਦੇ ਵਿੱਚ ਜਾਂ ਨਹੀਂ?
ਤਾਂ ਦੇਖੋ, ਜੋ ਹੁਣ ਦੀ ਮੌਜੂਦਾ ਗੱਲ ਕਰੀ ਜਾਵੇ, ਫਿਲਹਾਲ ਤਾਂ ਨਹੀਂ ਲੱਗ ਰਿਹਾ ਹੈਗਾ।
ਹੂੰ
ਫਿਲਹਾਲ ਤਾਂ ਸਿਰਫ ਵਿਰੋਧ ਹੀ ਦਿਖ ਰਿਹਾ ਬੀਜੇਪੀ ਦਾ।
ਜੀ।
ਹਾਂ, ਵੱਡੀਆਂ ਸਰਕਾਰਾਂ ਨੇ, ਸੈਂਟਰ ਦੀ ਸਰਕਾਰ ਹੈਗੀ ਇਹਨਾਂ ਦੀ, ਕੁਛ ਨਵੀਂ ਕਰਾਮਾਤ ਕਰ ਦੇਣ ਤਾਂ ਪਤਾ ਨਹੀਂ।
ਹੂੰ ਪਤਾ ਨਹੀਂ, ਸਹੀ ਹੈ ਸਰ।
ਹਾਲਾਂਕਿ ਕੋਸ਼ਿਸ਼ ਹੈ ਇਹਨਾਂ ਵੱਲੋਂ ਇਹ ਹੈ ਕਿ ਅਸੀਂ ਦੋ ਹਜ਼ਾਰ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਪਾ ਰਹੇ ਹੈਗੇ ਹਾਂ, ਮਦਦ ਕਰ ਰਹੇ ਕਿਸਾਨਾਂ ਨੂੰ, ਪੈਸੇ ਪਾ ਰਹੇ ਹਾਂ, ਉਸ 'ਤੇ ਜ਼ੋਰ ਦਿੱਤਾ ਹੋਇਆ। ਪਰ ਕਿਸਾਨਾਂ ਦਾ ਜੇਕਰ ਇੰਨਾ ਹੀ ਭਲੇ ਦੀ ਗੱਲ ਹੋ ਰਹੀ ਤਾਂ ਫਿਰ ਕਿਸਾਨ ਵਿਰੋਧ ਕਿਉਂ ਕਰ ਰਹੇ ਨੇ, ਇਹ ਸਵਾਲ ਬਣ ਜਾਂਦਾ ਹੈਗਾ।
ਹੂੰ
ਤੇ ਜਿਹੜੇ ਕਿਸਾਨ ਸ਼ੰਭੂ ਬਾਰਡਰ 'ਤੇ ਬੈਠੇ ਨੇ ਇੰਨੀ ਧੁੱਪ ਦੇ ਵਿੱਚ, ਕੱਲ੍ਹ ਉੱਥੇ ਟਰੈਕਟਰ ਨੂੰ ਅੱਗ ਵੀ ਲੱਗ ਗਈ ਸੀਗੀ, ਸੋ ਤੇ ਘਟਨਾਵਾਂ ਵਾਪਰ ਰਹੀਆਂ ਹੈਗੀਆਂ ਨੇ, ਉਹ ਉਹ ਫਿਰ ਚੀਜ਼ਾਂ ਜਿਹੜੀਆਂ ਹੈਗੀਆਂ ਕਿਸਾਨ ਕਿਉਂ ਕਰ ਰਹੇ ਹੈਗੇ ਨੇ, ਜੇ ਵਾਕਈ ਕਿਸਾਨ ਹਿਤੈਸ਼ੀ ਇਹ ਗੱਲਾਂ ਕਰ ਰਹੇ ਨੇ ਤਾਂ?
ਜੀ। ਹੂੰ ਹੂੰ ਜੀ, ਉਹ ਇਹ ਦੇਖੋ, ਕਿਸਾਨਾਂ ਦੇ ਮਨਾਂ ਦੇ ਵਿੱਚ ਗੁੱਸਾ ਹੈ ਕਿ ਉਹਨਾਂ ਨੂੰ ਇੱਕ ਮੌਕਾ ਵੀ ਇਹ ਜ਼ਰੂਰ ਮਿਲਿਆ ਕਿ ਇਹਦੇ ਵਿੱਚ ਅਸੀਂ ਜਿਹੜਾ ਹੈ ਬੀਜੇਪੀ ਦਾ ਵਿਰੋਧ ਕਰਕੇ ਆਪਣੀਆਂ ਜਿਹੜੇ ਸਾਡੀਆਂ ਮੰਗਾਂ ਤਾਂ ਨਹੀਂ ਮੰਨੀਆਂ ਗਈਆਂ, ਪਰ ਸਾਡੇ ਜਿਹੜਾ ਹੈ ਹੁਣ ਵੋਟਾਂ ਨਹੀਂ ਜਿਹੜੇ ਮੰਗਣ ਆਉਣਗੇ ਬੀਜੇਪੀ ਸਾਡੇ ਵਿੱਚ।
ਬਿਲਕੁਲ, ਉਹ ਵੋਟਾਂ ਮੰਗਣ ਆਉਣਗੇ ਤਾਂ ਅਸੀਂ ਵੋਟਾਂ ਮੰਗਣ ਨਹੀਂ ਦੇਵਾਂਗੇ, ਇਹ ਗੱਲਾਂ ਉਹਨਾਂ ਦੀਆਂ ਹੈਗੀਆਂ ਨੇ।
ਦੇਵਾਂਗੇ। ਹੂੰ
ਤੇ ਪਰ ਬੜੀ ਵਧੀਆ ਗੱਲ ਉਹਨਾਂ ਨੇ ਕੀਤੀ ਹੈ ਕਿ ਤੁਸੀਂ ਡਿਬੇਟ ਕਰੋ, ਹੰਸਰਾਜ ਹੰਸ ਨੂੰ ਜਿਵੇਂ ਉਹ ਕਹਿ ਰਹੇ ਸੀ ਡਿਬੇਟ ਕਰੋ ਖੁੱਲ੍ਹੇ ਮਾਈਕ ਦੇ ਉੱਪਰ, ਇੱਕ ਮਾਈਕ ਤੁਸੀਂ ਵਾਲੇ ਇੱਕ ਅਸੀਂ, ਤੇ ਉਹ ਉਹਦੇ ਤੋਂ ਕਿਤੇ ਨਾ ਕਿਤੇ ਭੱਜਦੇ ਹੋਏ ਨਜ਼ਰ ਆਏ ਨੇ ਹੰਸਰਾਜ।
ਹੂੰ ਖੁੱਲੇ ਮਾਈਕ ਦੇ ਉੱਪਰ। ਹੂੰ ਭੱਜਦੇ ਨਜ਼ਰ ਆਏ ਕਿ ਪੱਲਾ ਛਡਾਉਂਦੇ ਆਪਣੇ ਨਜ਼ਰ ਆਏ ਨੇ ਉਹ।
ਤਾਂ ਵੈਸੇ ਵੀ ਜੇ ਗੱਲ ਦੇਖੀ ਜਾਵੇ ਕਿ ਹੰਸਰਾਜ ਹੰਸ ਕੋਈ ਬਾਹਲੇ ਆਪਾਂ ਕਹੀਏ ਪੋਲੀਟੀਕਲ ਤੌਰ ਦੇ ਬੰਦੇ ਨਹੀਂ ਹੈਗੇ, ਠੀਕ ਹੈ, ਜਿਵੇਂ ਉਹ ਆਪਣੇ ਇੰਟਰਵਿਊ 'ਚ ਕਹਿ ਰਹੇ ਵੀ ਇੱਕ ਵਾਰੀ ਅੜ ਭੰਨਣੀ ਸੀ ਭੰਨਤੀ, ਵੀ ਲੀਡਰਾਂ ਵਾਲੀ।
ਹੂੰ ਭੰਨਤੀ। ਕਿਉਂ ਅੱਜ ਵੀ ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਦੇ ਵਿੱਚ ਵੀ ਮੈਂ ਰਾਜਨੀਤੀ ਕਰਕੇ ਆਇਆ ਤੇ ਹੁਣ ਮੈਂ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਚੋਣ ਪ੍ਰਚਾਰ ਕਰ ਰਿਹਾ, ਪਰ ਕਿਤੇ ਨਾ ਕਿਤੇ ਦੇਖੋ ਹੁਣ ਭੁਗਤਣਾ ਪੈਣਾ ਹੈ, ਜਿਵੇਂ ਹੁਣ ਜਿਹੜਾ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਕਹਿ ਦਿੰਦੇ ਨੇ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ, ਉਸ ਦਾ ਕਿਤੇ ਨਾ ਕਿਤੇ ਖਮਿਆਜਾ ਜ਼ਰੂਰ ਭੁਗਤਣਾ ਪੈਣਾ ਸਰ। ਹੂੰ
ਬਿਲਕੁਲ, ਮੈਂ ਉਹੀ ਕਹਿ ਰਿਹਾ ਕਿ ਹਾਲੇ ਬਹੁਤ ਕੁਛ ਪਿਆ ਹੈਗਾ, ਹਾਲੇ ਫਿਲਮ ਸ਼ੁਰੂ ਹੋਈ ਹੈ, ਪਿਕਚਰ ਅਭੀ ਬਾਕੀ ਹੈ।
ਹੂੰ
ਉਹੀ ਪਹਿਲਾਂ ਪੁਰਾਣਾ ਡਾਇਲੋਗ ਫਿਰ ਆਪਾਂ ਮਾਰ ਦਈਏ, ਕਿਉਂਕਿ ਹਾਲੇ ਇਲੈਕਸ਼ਨਾਂ 'ਚ ਟਾਈਮ ਪਿਆ ਹੈਗਾ, ਬਹੁਤ ਤਸਵੀਰਾਂ ਬਦਲਣਗੀਆਂ, ਬਹੁਤ ਕੁਛ ਜਿਹੜਾ ਇਹ ਜਿਹਾ ਹੋਊਗਾ ਜਿਹੜਾ ਆਪਾਂ ਸੋਚ ਨਹੀਂ ਸਕਦੇ ਹੈਗੇ।
ਹੂੰ ਟਾਈਮ ਪਿਆ ਜੀ। ਹੂੰ
ਤੇ ਬੀਜੇਪੀ ਨੇ ਜੇ ਦਮ ਭਰਿਆ ਇਸ ਵਾਰ ਪਹਿਲੀ ਵਾਰ ਪੰਜਾਬ ਦੇ ਅੰਦਰ ਇਕੱਲੇ ਤੌਰ ਦੇ ਉੱਪਰ ਇਲੈਕਸ਼ਨ ਲੜਨ ਲਈ, ਤਾਂ ਬਹੁਤ ਕੁਛ ਹੋਏਗਾ।
ਹੂੰ ਨਹੀਂ ਗੱਠਜੋੜ ਹੁੰਦਾ ਹੁੰਦਾ ਕਈ ਵਾਰ। ਹੂੰ
ਤੇ ਗੱਠਜੋੜ ਵਾਲੀ ਗੱਲ ਤੇ ਵੀ ਆਪਾਂ ਪ- ਪਹਿਲਾਂ ਇਹ ਪ੍ਰੋਗਰਾਮ ਕਰ ਚੁੱਕੇ ਹਾਂ ਵੀ ਗੱਠਜੋੜ ਤਾਂ ਹੈਗਾ ਪਰ ਦਿਖਦਾ ਨਹੀਂ ਹੈ ਜੀ, ਉਹ ਚੀਜ਼ਾਂ ਵੀ ਸਾਹਮਣੇ ਆਉਣਗੀਆਂ।
ਹੂੰ ਦਿਖਦਾ ਨਹੀਂ ਹੈ ਜੀ, ਕਿਉਂਕਿ ਹੁਣ ਤੱਕ ਇਹ ਪਬਲਿਕ ਅੱਗੇ ਤਾਂ ਇਹ ਕਿਹਾ ਜਾਂਦਾ ਕਿ ਬੀਜੇਪੀ ਜਿਹੜੀ ਹੈ ਇਕੱਲੀ ਹੀ ਚੋਣ ਲੜੇਗੀ। ਹੂੰ
ਬਿਲਕੁਲ, ਕਈ ਅ, ਚੋਣ ਤਾਂ ਬੀਜੇਪੀ ਵੀ ਇਕੱਲੀ ਲੜੂਗੀ, ਅਕਾਲੀ ਦਲ ਵੀ ਇਕੱਲੀ ਲੜੂਗੀ, ਕਾਂਗਰਸ ਵੀ ਇਕੱਲੀ ਲੜੂਗੀ ਤੇ ਆਮ ਆਦਮੀ ਪਾਰਟੀ ਵੀ ਇਕੱਲੀ ਲੜੂਗੀ, ਕਿਉਂਕਿ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਦਾ ਅਲਾਇੰਸ ਨਹੀਂ ਹੋਇਆ ਹੈਗਾ।
ਹੂੰ ਹੂੰ
ਔਰ ਇਸ ਕਰਕੇ ਲੜਨਗੇ ਤਾਂ ਇਕੱਲੇ ਇਕੱਲੇ, ਪਰ ਸਪੋਰਟਾਂ ਕੌਣ ਕਿਹਦੀਆਂ ਕਰੂਗਾ ਇਹ ਦੇਖਣਾ ਹੋਊਗਾ
ਇਹ ਹੋਰ ਅੱਗੇ ਜਿਹੜਾ ਦੇਖਣਾ ਹੋਵੇਗਾ, ਕਿਉਂਕਿ ਹਾਲੇ ਤਾਂ ਸਟਾਰਟਿੰਗ ਹੈ ਸਾਰੇ, ਹਾਲੇ ਚੋਣ ਪ੍ਰਚਾਰ ਸਟਾਰਟ ਹੋਇਆ ਕਰਨ ਜਿਹੜੇ ਆਪਣੇ ਆਪਣੇ ਲੀਡਰ ਕਰ ਰਹੇ ਨੇ, ਪਰ ਜਿਹੜਾ ਕਿਸਾਨਾਂ ਵੱਲੋਂ ਹੁਣ ਹੀ ਜਿਹੜਾ ਉਹਨਾਂ ਨੂੰ ਕਿਸਾਨਾਂ ਨੂੰ ਜਿਹੜਾ ਹੈ, ਕਿਸਾਨ ਅੱਜ ਜਿਹੜਾ ਹੰਸ ਰਾਜ ਹੰਸ ਉੱਥੇ ਪਹੁੰਚੇ ਨੇ, ਮੀਟਿੰਗ ਦੇ ਲਈ ਪਹੁੰਚੇ ਨੇ, ਉੱਥੇ ਕਿਸਾਨਾਂ ਵੱਲੋਂ ਜਿਹੜਾ ਘਿਰਾਓ ਕੀਤਾ ਗਿਆ।
ਵੀ ਅੰਦਰੋਂ ਖਾਤੀ ਸਪੋਰਟ। ਜੀ ਬਿਲਕੁਲ ਬਿਲਕੁਲ।
ਹੁਣ ਜਦੋਂ ਪਿੰਡਾਂ ਦੇ ਵਿੱਚ ਘਰ ਘਰ ਜਾਣਗੇ, ਉਦੋਂ ਪਤਾ ਨਹੀਂ ਕਿਸਾਨਾਂ ਵੱਲੋਂ ਕੀ ਕੁਝ ਕੀਤਾ ਜਾਊਗਾ।
ਬਿਲਕੁਲ, ਕਿਸਾਨਾਂ ਵੱਲੋਂ ਕੀ ਕੁਝ ਕੀਤਾ ਜਾਊਗਾ। ਤਰਨਜੋਤ ਸੰਧੂ ਜਿਹੜੇ ਹੈਗੇ ਨੇ, ਉਹਨਾਂ ਦਾ ਜਿਹੜਾ ਵਿਰੋਧ ਹੈ, ਉਹ ਤਾਂ ਪੰਜਾਬ ਦੇ ਹੀ ਸੀਗੇ, ਪਰ ਉਹ ਬੀਜੇਪੀ ਦਾ ਨਾਮ ਨਾਲ ਜੁੜਨ ਕਰਕੇ ਸੰਧੂ ਸਾਹਿਬ ਦਾ ਵਿਰੋਧ ਵੀ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਹੈਗਾ ਅੰਮ੍ਰਿਤਸਰ ਦੇ ਵਿੱਚ।
ਹੂੰ ਜੀ। ਹੂੰ ਜੀ, ਅੰਮ੍ਰਿਤਸਰ ਦੇ ਵਿੱਚ। ਹੂੰ
ਬਿਲਕੁਲ, ਤਸਵੀਰਾਂ ਜਿਹੜੀਆਂ ਹੈਗੀਆਂ ਨੇ ਉਹ ਦੇਖ ਕੇ ਸਮਝ ਆ ਜਾਣਾ ਚਾਹੀਦਾ ਹੈਗਾ ਕਿ ਬੀਜੇਪੀ ਦਾ ਹੁਣ ਵਿਰੋਧ ਹੋ ਰਿਹਾ।
ਹੂੰ
ਪਰਨੀਤ ਕੌਰ ਵੱਡਾ ਨਾਮ ਹੈ, ਪਟਿਆਲੇ ਦੇ ਲੋਕ ਉਹਨਾਂ ਨੂੰ ਦੇਰ ਤੋਂ ਜਾਣਦੇ ਨੇ, ਪਰ ਫਿਰ ਵੀ ਜਿਹੜਾ ਹੈਗਾ ਉਹਨਾਂ ਦਾ ਵਿਰੋਧ ਹੋਇਆ ਪਾਤੜਾਂ ਦੇ ਵਿੱਚ, ਉਹਦੇ ਤੋਂ ਬਾਅਦ ਸਮਝ ਜਾਣਾ ਚਾਹੀਦਾ ਕਿ ਇਹ ਜਿਹੜਾ ਵਿਰੋਧ ਹੈਗਾ ਹੁਣ ਲਗਾਤਾਰ ਹੋਣਾ ਹੈਗਾ।
ਨਾਮ ਹੈ ਉਹਨਾਂ ਦਾ ਜਿਹੜਾ ਪਾਤੜਾਂ ਦੇ ਵਿੱਚ ਵਿਰੋਧ ਹੋਇਆ ਹੈ। ਹੂੰ ਜੀ ਹੂੰ
ਤੇ
ਕਿ ਜਿਵੇਂ ਹੁਣ ਆਪਾਂ ਵਿਰੋਧ ਦੀ ਗੱਲ ਕਰ ਰਹੇ ਹਾਂ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵੀ ਜਿਹੜਾ ਹੈ ਲੀਡਰਾਂ ਦਾ ਵਿਰੋਧ ਦੇਖਣ ਨੂੰ ਮਿਲਿਆ।
ਬਿਲਕੁਲ ਬਿਲਕੁਲ ਵਿਰੋਧ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਹੈਗਾ।
ਹੂੰ
ਤਾਂ ਤਸਵੀਰਾਂ ਦੇ ਦੇ ਵੱਲ ਥੋੜ੍ਹਾ ਜਿਹਾ ਧਿਆਨ ਬੀਜੇਪੀ ਨੂੰ ਦੇਣਾ ਚਾਹੀਦਾ ਹੈਗਾ
ਹੂੰ
ਕਿ ਆਹ ਸਾਰਾ ਕੁਝ ਜਿਹੜਾ ਹੈਗਾ ਦੇਖਣ ਨੂੰ ਮਿਲਦਾ ਹੈਗਾ। ਤੋ ਉਹ ਜਿਹੜੀਆਂ ਚੀ ਗੱਲਾਂ ਹੈਗੀਆਂ ਨੇ, ਉਹ ਉਹ ਤੁਹਾਨੂੰ ਤਸਵੀਰਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦਾ ਤਰਨਜੋਤ ਸੰਧੂ ਵਾਲੀਆਂ।
ਹੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਜਿਹੜਾ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਾਲੀਆਂ ਝੰਡੀਆਂ ਲੈ ਕੇ ਜਿਹੜੇ ਕਿਸਾਨ ਨੇ ਇੱਧਰਲੀ ਸੜਕ ਤੇ ਵੀ ਉੱਧਰ ਤੇ ਵਿਚਕਾਰ ਜਦੋਂ ਗੱਡੀ ਲੰਘਦੇ ਤੇ ਉਹਨਾਂ ਨੂੰ ਵੀ ਰੋਕਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰੇ ਕੋਲ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਜੀ। ਹੂੰ
ਹੂੰ
ਇਹ ਹਾਲ ਬੀਜੇਪੀ ਦਾ ਹੋ ਰਿਹਾ ਹੈ।
ਹੂੰ ਕਿਉਂਕਿ ਦੇਖੋ ਹੁਣ ਸ਼ੁਰੂਆਤ ਦੇ ਵਿੱਚ ਇਹੀ ਹਾਲ ਹੈ, ਅੱਗੇ ਅੱਗੇ ਪਤਾ ਨਹੀਂ ਕੀ ਹੋਣਾ ਸਭ। ਹੂੰ
ਆਹ ਦੇਖੋ ਤਸਵੀਰਾਂ ਤੁਸੀਂ, ਕਿਸ ਤਰ੍ਹਾਂ ਕਿਸਾਨਾਂ ਨੇ ਘੇਰਿਆ ਹੋਇਆ।
ਹੂੰ ਇੱਕ ਆਪਣਾ ਕਾਲਰ ਜੁੜੇ ਨੇ।
ਕਾਲਰ ਆ ਰਹੇ ਨੇ, ਗੱਲ ਕਰੋ ਕਾਲਰ।
ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਜੀ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਠੀਕ ਹੈ ਮੈਡਮ, thank you.
Rajinder ਜੀ, ਜੋ ਆਪਾਂ ਅੱਜ ਦਾ ਵਿਸ਼ਾ ਲਿਆ ਕਿ ਬੀਜੇਪੀ ਲੀਡਰਾਂ ਨੂੰ ਪੰਜਾਬ 'ਚ ਪਈਆਂ ਭਾਜੜਾਂ, ਤੁਹਾਡੇ ਵੱਲ ਕੀ ਮਾਹੌਲ ਹੈ?
ਹਾਂਜੀ, ਸਾਡੇ ਤਾਂ ਹਾਲੇ ਕੋਈ ਮਾਹੌਲ ਨਹੀਂ ਬਣਿਆ ਜੀ, ਹਾਲੇ ਕੋਈ ਆਈ ਨਹੀਂ ਇੱਥੇ।
ਜੀ।
ਮੈਂ ਇੱਕ ਪੁਰਾਣੀ ਗੱਲ, ਉੱਨੀ ਸੌ ਉੱਨੀ ਸੌ ਸੱਠ ਸੁੱਠ ਦੀ ਗੱਲ ਹੈ ਜੀ।
ਹੂੰ
ਉਦੋਂ ਉਦੋਂ ਵੀ ਇਹੀ ਰੌਲਾ ਹੁੰਦਾ ਸੀ, ਕਾਮਰੇਡਾਂ ਦਾ ਹੁੰਦਾ ਸੀ ਉਦੋਂ, ਕਾਮਰੇਡਾਂ ਦਾ ਰੌਲਾ ਹੁੰਦਾ ਸੀ ਜੀ।
ਜੀ।
ਉਦੋਂ ਤਾਂ ਮਤਲਬ ਵੱਡੇ ਤੋਂ ਵੱਡੇ ਨੂੰ ਥਾਣੇਦਾਰ ਕਹਿੰਦੇ ਹੁੰਦੇ ਵੀ ਥਾਣੇਦਾਰ ਆ ਗਿਆ, ਵੀ ਜਿਵੇਂ ਆਇਆ ਹੁੰਦਾ ਨਾ ਐਸਐਸਪੀ, ਡੀਜੀਪੀ, ਉਦੋਂ ਥਾਣੇਦਾਰ ਗਿਣਿਆ ਜਾਂਦਾ ਸੀ।
ਹੂੰ ਜੀ।
ਤੇ ਉਹਨੇ ਜੀ ਇਕੱਠੇ ਜੇ ਕਰ ਲਏ, ਜਦੋਂ ਸਰਦਾਰਾਂ ਮਗਰ ਪੈ ਗਏ, ਸਰਦਾਰਾਂ ਦੀਆਂ ਕੋਠੀਆਂ ਤੇ ਕਬਜ਼ੇ ਕਰ ਲਏ ਇਹਨਾਂ ਨੇ, ਕਾਮਰੇਡਾਂ ਨੇ ਜ਼ਮੀਨਾਂ ਰੋਕ ਲਈਆਂ ਇਹਨਾਂ ਦੀਆਂ।
ਹੂੰ। ਜੀ।
ਉਹ ਸਰਦਾਰ ਥਾਣੇਦਾਰ ਆ ਕੇ ਕਹਿੰਦਾ ਵੀ ਆ ਕੇ ਚਾਰ ਬੰਦੇ ਆ ਕੇ ਮੇਰੇ ਨਾਲ ਗੱਲ ਕਰ ਲਓ ਸਿਆਣੇ।
ਹੂੰ।
ਉਹ ਬੰਦਾ ਬੰਦੇ ਦੇ ਕੋਲ ਇੱਕ ਡਾਂਗ ਜੀ ਸੀਗੀ ਅਣਘੜ ਜੀ, ਉਹਨੇ ਚਲਾ ਕੇ ਮਾਰੀ, ਕਹਿੰਦਾ ਆਹ ਚੱਕੋ, ਸਾਡਾ ਤਾਂ ਆਹੀ ਸਿਆਣਾ, ਸਾਡੇ 'ਚ ਤਾਂ ਕੋਈ ਨਹੀਂ ਸਿਆਣਾ ਹੈ, ਸਾਡਾ ਤਾਂ ਇਹੀ ਸਿਆਣਾ ਗਾ, ਇਹੀ ਗੱਲ ਕਰੂ।
ਹੂੰ।
ਪਹਿਲਾਂ ਇਹਨਾਂ ਨੇ ਸਾਡੇ ਤੇ ਫੇਰਿਆ ਬਥੇਰਾ, ਹੁਣ ਸਾਨੂੰ ਅੜਦੇ, ਹੁਣ ਅਸੀਂ ਫੇਰਾਂਗੇ।
ਜੀ।
ਇਹ ਤਾਂ ਉਹ ਗੱਲ ਹੋ ਗਈ ਜੀ, ਹੁਣ ਮਤਲਬ ਡੰਡਾ ਫੇਰਨ ਵਾਲੀ ਗੱਲ ਹੋ ਗਈ। ਡੰਡਾ ਇਹਨਾਂ ਤੇ ਪਹਿਲਾਂ ਬੀਜੇਪੀ ਵਾਲਿਆਂ ਨੇ ਬਥੇਰਾ ਕੁਛ ਕੀਤਾ, ਹੁਣ ਇਹਨਾਂ ਤੇ ਵੀ ਫਿਰੂਗਾ।
ਹੂੰ।
ਉਹ ਹਾਂਜੀ,
ਹੂੰ ਕਿਉਂਕਿ ਅੱਜ ਫਰੀਦਕੋਟ ਦੇ ਵਿੱਚ ਜਿਹੜਾ ਹੈ ਹੰਸ ਰਾਏ ਹੰਸ ਦਾ ਇੱਕ ਵਾਰ ਫਿਰ ਦੁਬਾਰਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ।
ਇਹ ਤਾਂ ਸਾਰੇ ਹੋਊਗਾ ਜੀ, ਇਹ ਤਾਂ ਇੱਥੇ ਮਾਂ ਉਰੇ ਵੀ ਝੰਡੇ ਚੱਕੀ ਫਿਰਦੇ ਨੇ,
ਹੂੰ।
ਹੂੰ।
ਨਾਲੇ ਕੋਈ ਦੇਖਿਆ ਨਹੀਂ ਹੈ ਵੀ ਬਾਜ਼ਾਰ 'ਚ ਪਤਾ ਵੀ ਕੋਈ ਬੀਜੇਪੀ ਦਾ ਫਿਰਦਾ ਹੈ। ਗੱਲ ਕਰ ਕਿਸਾਨਾਂ ਦੇ ਮੋਢਿਆਂ ਤੇ ਝੰਡੇ ਜ਼ਰੂਰ ਦਿੰਦੇ ਨੇ।
ਹੂੰ।
ਜੀ।
ਰਜਿੰਦਰ ਜੀ, ਇੱਥੇ ਫਰੀਦਕੋਟ ਦੇ ਵਿੱਚ ਕਿਸਾਨਾਂ ਵੱਲੋਂ ਸਾਫ਼ ਚੈਲੰਜ ਕੀਤਾ ਗਿਆ ਹੰਸਰਾਜ ਹੰਸ ਨੂੰ ਕਿ ਡਿਬੇਟ ਕਰੋ ਸਾਡੇ ਨਾਲ ਸਿੱਧੇ ਤੌਰ ਦੇ ਉੱਪਰ ਮਾਈਕ ਖੁੱਲ੍ਹਾ ਰੱਖ ਕੇ, ਤਾਂ ਪਰ ਜੀ।
ਮਤਲਬ ਇਹ ਹਾਂਜੀ, ਐਂ ਐਂ ਕਹਿੰਦੇ ਹੁੰਦੇ ਨੇ ਜੀ, ਉਹ ਕਹਿੰਦੇ ਨੇ ਚਾਰ ਬੰਦੇ ਆ ਜਾਓ ਸਿਆਣੇ, ਚਾਰ ਬੰਦੇ ਆ ਕੇ ਗੱਲ ਕਰ ਲਓ।
ਹੂੰ।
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 ਉਹ ਤੇ ਉਹ ਕਹਿੰਦੇ ਨੇ ਫਿਰ ਵੀ ਸਾਡੇ 'ਚ ਤਾਂ ਕੋਈ ਸਿਆਣਾ ਨਹੀਂ, ਸਾਡੇ ਤਾਂ ਡਾਂਗ ਹੀ ਸਿਆਣੀ ਹੈ।
ਹੂੰ।
ਹੂੰ।
ਬਸ ਚਾਹੇ ਤੁਸੀਂ ਸਾਡੇ ਤੇ ਫੇਰਤੀ, ਚਾਹੇ ਅਸੀਂ ਤੁਹਾਡੇ ਤੇ ਫੇਰ ਦਈਏ, ਫਿਰ ਆਪੀ ਗੱਲ ਬਾਅਦ 'ਚ ਰਸਤੇ ਪਊਗੀ।
ਹੂੰ। ਯਾਨੀ ਕਿ ਜੇ ਡਾਂਗਾਂ ਵਾਲੀ ਗੱਲ ਹੋ ਗਈ ਫਿਰ ਤਾਂ ਵੋਟਾਂ ਮੰਗਣ ਦੀ ਗੱਲ ਤਾਂ ਦੂਰ ਹੀ ਹੈ।
ਹਾਂਜੀ, ਇਹ ਦੇਖੋ ਜੀ, ਇਹ ਡਾਂਗਾਂ ਵਾਲਾ ਜਿਹੜਾ ਮਾਹੌਲ ਹੈ ਉਸ ਤਾਂ ਇਹ ਕੁਛ ਵਿਰੋਧੀ ਧਿਰਾਂ ਵੀ ਇਸ ਚੀਜ਼ ਨੂੰ ਕਰਨਗੀਆਂ ਨਾ।
ਹੂੰ।
ਹੂੰ।
ਕੁਛ ਮਤਲਬ ਤਾਜ਼ਾ ਨੌ ਮਾਸ ਦਾ ਰਿਸ਼ਤਾ ਟੁੱਟਿਆ ਹੋਇਆ, ਹੋ ਸਕਦਾ ਉਹ ਵੀ ਹਲੇ ਕੀ ਬਿਆਨ ਹੈ ਜੀ।
ਇਹ ਟੁੱਟਿਆ ਹੋਇਆ ਕਿ ਅੰਦਰੋਂ ਕਿਤੇ ਜੁੜਿਆ ਹੋਇਆ? ਰਜਿੰਦਰ ਜੀ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਰੋਸ਼ਨੀ ਪਾ ਦਿਓ, ਤੁਹਾਨੂੰ ਕੀ ਲੱਗਦਾ ਕਿ ਟੁੱਟਿਆ ਹੋਇਆ ਕਿ ਵਾਕਈ ਅੰਦਰੋਂ ਕਿਤੇ ਜੁੜਿਆ ਹੋਇਆ?
ਦੇਖੋ ਯਾਰ, ਇਦੋਂ ਬਾਅਦ ਜੇ ਹਾਲਾਤ ਇਸ ਤਰ੍ਹਾਂ ਜ਼ਿਆਦੇ ਹੁੰਦੇ ਰਹੇ, ਹੋ ਸਕਦਾ ਫਿਰ ਸਮਝੌਤਾ ਮਤਲਬ ਕਾਫੀ ਤੌਰ ਤੇ ਹੋ ਜੇ, ਕਿਉਂ ਸਾਡੇ ਵਾਲੀ ਸੀਟ ਤੇ ਵੀ ਹੁਣ ਮੈਡਮ ਮਲੂਕਾ ਹੈ ਨਾ ਜੀ,
ਹੂੰ। ਹੂੰ।
ਹੂੰ।
ਜੀ।
ਮਲੂਕਾ ਸਾਹਿਬ ਦੀ ਨੂੰਹ ਖੜੀ ਹੋਣ ਦੇ ਚਾਂਸ ਨੇ,
ਜੀ।
ਹੂੰ। ਪਰਮਪਾਲ ਕੌਰ ਮਲੂਕਾ।
ਤੇ ਉਹਨੇ ਤਾਂ ਅਕਾਲੀ ਦਲ ਤੇ ਥੋੜ੍ਹੀਆਂ ਜਿਹੀਆਂ ਸਖਤ ਟਿੱਪਣੀਆਂ ਵੀ ਕੀਤੀਆਂ ਨੇ।
ਹੂੰ।
ਮਤਲਬ ਉਹ ਤਾਂ ਕਹਿੰਦੀ ਵੀ ਭਵਿੱਖ ਨਹੀਂ ਹੈ ਇਸ ਪਾਰਟੀ ਦਾ, ਭਵਿੱਖ ਤਾਂ ਬਹੁਤ ਸੁਨਹਿਰਾ ਹੈ।
ਹੂੰ।
ਗੱਲ ਕਰ ਦੇਰ ਆਏ ਦਰੁਸਤ ਆਏ, ਜੇ ਪਤਾ ਲੱਗ ਜੂ ਅਸਲੀਅਤ ਦਾ ਉਦੋਂ ਦੁਬਾਰੇ ਫੇਰ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਚ ਹੋਊਗਾ।
ਹੂੰ। ਹੂੰ। ਤੇ ਤੁਹਾਡੇ ਇਲਾਕੇ ਤੁਸੀਂ ਹੁਣ ਗੱਲ ਛੇੜ ਹੀ ਲਈ ਹੈ, ਤੇ ਲੱਗਦਾ ਕਿ ਸਿਕੰਦਰ ਸਿੰਘ ਮਲੂਕਾ ਵੀ ਆਪਣੀ ਨੂੰਹ ਦੇ ਨਾਲ ਨਾਲ ਕਮਲ ਦਾ ਫੁੱਲ ਫੜ ਲੈਣਗੇ?
ਹੁਣ ਦੇਖੋ ਇਹ ਇਹ ਤਾਂ ਇਹ ਕਿਹੜਾ ਕੋਈ ਕਿਤੇ ਪਾਸ ਕਰਨਾ ਪੈਂਦਾ ਵੀ ਫੇਰ ਆ ਜਾਂ ਵੀ ਦਸਤਖਤ ਅੰਗੂਠੇ ਕਰਵਾਉਣਗੇ ਲੋਕਾਂ ਤੋਂ, ਕਦੋਂ ਮਰਜ਼ੀ ਪਵਾ ਲਓ ਗਲ 'ਚ ਪੱਲੂ, ਜਾਂ ਸਾਡੇ ਤੁਰੇ ਜਾਂਦੇ ਉਹੀ ਪਾ ਜਾਂਦੇ ਨੇ ਵਿੱਚ ਕਈ, ਅਸੀਂ ਖੜੇ ਹੁੰਦੇ ਆ ਬਾਜ਼ਾਰ ਤੇ ਮੱਲੋ ਮੱਲੀ ਆ ਕੇ ਖੜੇ ਪੈ ਜਾਂਦੇ ਨੇ,
ਹੂੰ। ਹੂੰ। ਅੱਛਾ। ਹੂੰ। ਹੂੰ।
ਹੂੰ।
ਜਾਨ ਛਡਾਉਣ ਦੇ ਮਾਰੇ ਪੱਲੂ ਪਜਾਓ ਪਾ ਦਿੰਦੇ ਨੇ, ਫੇਰ ਆਪਦਾ ਤੁਰ ਜਾਂਦੇ ਨੇ।
ਹੂੰ। ਜੀ।
ਗੱਲ ਤਾਂ ਇਹ ਹੈ ਵੀ ਪਤਾ ਕੋਈ ਅੱਜ ਕੱਲ੍ਹ ਦੀ ਸਿਆਸਤ ਦਾ ਪਤਾ ਕੋਈ ਨਹੀਂ, ਤੇ ਮਲੂਕਾ ਸਾਹਿਬ ਵੀ ਸਿਆਣੇ ਨੇ ਜੀ, ਇਹ ਗੱਲ ਤਾਂ ਉਹਨਾਂ ਨੂੰ ਵੀ ਸੋਚਣੀ ਚਾਹੀਦੀ ਹੈ, ਜੇ ਉਹ ਕੋਈ ਕਰਦੇ ਨੇ ਇਸ ਤਰ੍ਹਾਂ ਦਾ ਸਟੈਪ ਚੱਕਦੇ ਨੇ, ਕੋਈ ਸੋਚ ਸਮਝ ਕੇ ਹੀ ਚੱਕਣਗੇ।
ਹੂੰ
ਕੋਈ ਉਹਨਾਂ ਨੂੰ ਮੂਹਰੇ ਕੁਛ ਦੀਂਦਾ ਤਾਂ ਹੀ ਚੱਕਣਗੇ, ਨਹੀਂ ਉਹ ਕਿਹੜਾ ਕੋਈ ਆਪਣੇ ਵਾਂਗੂ ਅਣਜਾਣ ਬੰਦੇ ਨੇ, ਸਿਆਸਤ ਦੇ ਪੁਰਾਣੇ ਮੁੱਢ ਨੇ।
ਰਾਮਪੁਰਾ ਤੋਂ ਫੋ ਇਲੈਕਸ਼ਨਾਂ ਲੜ ਕੇ ਦੋ ਵਾਰੀ ਮੰਤਰੀ ਵੀ ਰਹੇ ਹੈਗੇ ਨੇ, ਕੀ ਕੁਝ ਕੀਤਾ ਇੱਧਰਲੇ ਇਲਾਕੇ ਦਾ ਉਹਨਾਂ ਨੇ, ਉਹਨਾਂ ਦੇ ਕੰਮ ਕੁਝ ਦਿਖਦੇ ਦੇਖਣ ਨੂੰ ਮਿਲਦੇ ਨੇ?
ਸਾਡੇ ਤਾਂ ਨਹੀਂ ਜੀ ਇੱਧਰ ਮਿਲਦਾ, ਉਹ ਤਾਂ ਫਿਰ ਉਹ ਰਾਮ ਸਾਈਡ ਤੇ ਵਗ ਗਿਆ ਨਾ ਬਠਿੰਡੇ ਜ਼ਿਲ੍ਹੇ 'ਚ।
ਨਹੀਂ, ਪਰ ਇਲਾਕਾ ਤਾਂ ਤੁਹਾਡੇ ਹੀ ਪੈਂਦਾ ਹੈਗਾ, ਮੰਤਰੀ ਤਾਂ ਤੁਹਾਡੇ
ਪੈਂਦਾ ਜੀ ਇੱਧਰ ਤਾਂ ਕੋਈ ਐਡਾ ਨਾ, ਇੱਧਰ ਤਾਂ ਸਾਡੇ ਹੋਰ ਲੀਡਰ ਨੇ ਸੀ ਜੀ, ਉਹ ਮਤਲਬ ਆਮ ਦੂਜੇ ਲੀਡਰਾਂ ਦੇ ਪੱਬ ਨਹੀਂ ਲੱਗਣ ਦਿੰਦੇ ਹਾਂ, ਮਤਲਬ ਸਾਡੇ ਏਰੀਏ ਏਰੀਏ ਦੇ ਲੀਡਰ ਨੇ, ਸ਼੍ਰੋਮਣੀ ਅਕਾਲੀ ਦਲ ਚ ਵੀ ਨੇ, ਕਾਂਗਰਸ ਚ ਵੀ ਨੇ, ਸਾਰੀਆਂ ਚ ਨੇ।
ਜੀ। ਹੂੰ
ਮਤਲਬ ਆਪਣੀ ਚੌਧਰ ਦੇ ਮਾਰੇ ਜਿਹੜੇ ਹੋਰ ਲੀਡਰ ਜਾਂ ਮੰਤਰੀ ਬਣਦੇ ਨੇ, ਉਹਨਾਂ ਨੂੰ ਇੱਧਰ ਇੰਟਰ ਜਲਦੀ ਹੋਣ ਨਹੀਂ ਦਿੰਦੇ।
ਬਿਲਕੁਲ। ਫਿਲਹਾਲ ਦੀ ਘੜੀ ਤਾਂ ਪੰਜਾਬ 'ਚ ਰਜਿੰਦਰ ਜੀ ਜਿਹੜੀ ਸਾਡੇ ਕੋਲ ਆ ਰਹੀ ਹੈ ਉਹ ਇਦਾਂ ਦੀ ਆ ਰਹੀ ਹੈ ਕਿ ਪਾਤੜਾਂ 'ਚ ਪਰਨੀਤ ਕੌਰ ਦਾ ਵਿਰੋਧ ਹੁੰਦਾ ਹੈ, ਫਰੀਦਕੋਟ 'ਚ ਹੰਸਰਾਜ ਹੰਸ ਦਾ ਵਿਰੋਧ ਹੁੰਦਾ ਤੇ ਅੰਮ੍ਰਿਤਸਰ ਦੇ ਵਿੱਚ ਤਰਨਜੋਤ ਸੰਧੂ ਦਾ ਹੁੰਦਾ।
ਹੂੰ
ਹਾਂ, ਫਿਰ ਇਹ ਤਾਂ ਹੋਊਗਾ ਜੀ, ਇਹ ਤਾਂ ਸਾਰੇ ਹੋਊਗਾ, ਸਾਰੇ ਤਾਂ ਤਿਆਰ ਨੇ ਜੀ ਵਿਰੋਧ ਕਰਨ ਨੂੰ ਇਹ ਤਾਂ ਝੰਡੇ ਇਹ ਤਾਂ ਐ ਫਿਰਦੇ ਨੇ ਜਿਵੇਂ ਵਿਆਹ 'ਚ ਹੁੰਦਾ ਜੀ ਕੰਮ, ਝੰਡੇ ਮੋਢਿਆਂ ਤੇ
ਜੀ।
ਕਿਸਾਨ ਪੂਰੇ ਸਰਗਰਮ ਦਿਖ ਰਹੇ ਨੇ ਹਰ ਇਲਾਕੇ ਦੇ ਵਿੱਚ।
ਕਰ ਦਿਆਂਗੇ, ਵਾਹ ਕਰ
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕਿਸਾਨਾਂ ਦੇ ਝੰਡੇ ਜਿਹੜੇ ਡੰਡੇ ਦੇ ਪੂਰੇ ਕਾਇਮ ਨੇ।
ਹੂੰ
ਪੂਰੇ, ਹਾਂ ਪੂਰੇ ਕਾਇਮ ਨੇ ਜੀ, ਪੂਰੇ ਕਰੜੇ ਡੰਡੇ ਨੇ, ਵਿੱਚ ਐਵੇਂ ਨਹੀਂ ਹੈ ਵੀ ਛੱਟੀਆਂ ਜਿਹੀਆਂ ਪਾਈਆਂ ਹੋਈਆਂ ਨੇ ਤੇ ਬਾਜ਼ਾਰ 'ਚ ਫਿਰਦੇ ਰਹਿੰਦੇ ਨੇ ਝੰਡੇ ਚੱਕ ਕੇ ਲੋਕ।
ਜੀ। ਵੀ ਮੌਕਾ ਪੈਣ ਤੇ ਝੰਡਾ ਡੰਡੇ 'ਚੋਂ ਕਦੋਂ ਨਿਕਲੂਗਾ ਪਤਾ ਨਹੀਂ ਲੱਗਣਾ ਹੈਗਾ।
ਹਾਂ ਜੀ ਹਾਂ, ਝੰਡੇ ਲਈ ਫਿਰਦੇ ਨੇ ਜੀ ਲੋਕ, ਨਮਸਕਾਰ ਕਰਦੇ ਨੇ ਵੀ ਸਾਡਾ ਕਿਸਾਨ ਹੈ, ਅੰਨਦਾਤਾ ਭਗਤ ਹੈ ਸਾਡਾ, ਇਹਨੂੰ ਨਮਸਕਾਰ ਕਰੀਏ, ਤੇ ਲੋਕ ਦਰਸ਼ਨ ਕਰਕੇ ਤੁਰ ਤੁਰਦੇ ਫਿਰਦੇ ਰਹਿੰਦੇ ਨੇ, ਨਾਲੇ ਹੱਸਦੇ ਰਹਿੰਦੇ ਨੇ ਉਧਰ ਉਧਰ ਹੀ।
ਪਰ ਇਹ ਸਭ ਦੇ ਵਿੱਚ ਪ੍ਰਸ਼ਾਸਨ ਬੁਰਾ ਕੀ ਰਿਹਾ ਵਿਚਾਰਾ?
ਹੈ ਜੀ,
ਇਹ ਸਭ 'ਚ ਪੁਲਿਸ ਪ੍ਰਸ਼ਾਸਨ ਬੁਰਾ ਘਿਰਿਆ ਹੋਇਆ ਦਿਖਦਾ, ਉਹ ਕਿਹਦੀ ਗੱਲ ਸੁਣੇ, ਕਿਹਦੀ ਮੰਨੇ, ਉਹਨਾਂ ਨੂੰ ਰੋਕਣਾ ਪੈਂਦਾ ਜਦੋਂ ਇਦਾਂ ਦਾ ਕੁਝ ਹੁੰਦਾ।
ਪਰ ਉਹਨਾਂ ਨੂੰ ਰੋਕਣਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਜੀ, ਤਨਖਾਹ ਇਸੇ ਕੋਲ ਇਹ ਥੋੜੀ ਹੈ ਵੀ ਪਰਚੇ ਪਾ ਕੇ ਕੋਈ ਸਮਾਂ ਸੀਗਾ ਜਦੋਂ ਪਰਚੇ ਪਾ ਕੇ ਤਨਖਾਹ ਲਈ ਜਾਂਦੇ ਸੀ, ਹੋਰ ਪਾਸੇ ਦੀ ਲੋੜ ਹੀ ਨਹੀਂ ਸੀ।
ਜੀ
ਹੁਣ ਤਾਂ ਭਗਵੰਤ ਮਾਨ ਭਾਈ ਮਾੜਾ ਮੋਟਾ ਇਹਨਾਂ ਤੋਂ ਕੰਮ ਲੈਂਦਾ ਹੈ, ਹੱਕ ਵੀ ਬਣਦਾ ਕੰਮ ਲੈਣ ਦਾ ਤੇ ਇਹਨਾਂ ਦਾ ਹੱਕ ਵੀ ਬਣਦਾ ਕੰਮ ਦੇਣ ਦਾ।
ਹੂੰ
ਖਾਧੀਆਂ ਨੇ ਬਥੇਰਾ ਚਿਰ ਫਰੀ ਦੀਆਂ ਖਾ ਲਈਆਂ ਇਹਨਾਂ ਨੇ, ਬਹੁਤ ਮਤਲਬ ਲੋਕ ਪਰੇਸ਼ਾਨ ਕੀਤੇ ਨੇ। ਬੇਨਤੀ ਇਹ ਹੈ ਵੀ ਇਹਨਾਂ ਦੀ ਇਹਨਾਂ ਦੀ ਗਿਣਤੀ ਵਧਾਉਣ ਨਾਲੋਂ ਕਿਸੇ ਹੋਰ ਮਹਿਕਮਿਆਂ ਦੇ ਵਿੱਚ ਮੁੰਡਿਆਂ ਨੂੰ ਸੈੱਟ ਕੀਤਾ ਜਾਵੇ, ਉਹ ਬਹੁਤ ਜ਼ਿਆਦਾ ਬਿਹਤਰ ਰਹੂਗਾ।
ਚਲੋ ਫਿਲਹਾਲ ਤਾਂ ਕੁਝ ਕਰ ਨਹੀਂ ਸਕਦੇ, ਚੋਣ ਜਾਬਤਾ, ਇਸ ਤੋਂ ਬਾਅਦ ਜੋ ਕੁਝ ਹੋਏਗਾ
ਉਹ ਚ ਬਾਅਦ ਦੀ ਗੱਲ ਕਰਦੇ ਆਂ ਜੀ, ਬਾਅਦ ਦੀ ਗੱਲ ਕਰਦੇ ਆਂ।
ਤੁਹਾਡੀ ਜਿਹੜੀ ਰਾਏ ਹੈ ਸਰਕਾਰ ਤੱਕ ਪਹੁੰਚੀ ਹੋਏਗੀ, ਅਸੀਂ ਵੀ ਉਮੀਦ ਕਰਦੇ ਹਾਂ। ਧੰਨਵਾਦ
ਠੀਕ ਹੈ ਸਰ, thank you.
ਸੋ ਤੁਸੀਂ ਦੇਖ ਲਓ ਜੀ, ਚਾਰੋਂ ਪਾਸੇ ਮਾਹੌਲ ਤਾਂ ਬਣਿਆ ਹੋਇਆ। ਉਹ ਕਹਿੰਦੇ ਵੀ ਸਾਡੇ ਇਲਾਕੇ 'ਚ ਹਲੇ ਬੀਜੇਪੀ ਵਾਲਾ ਕੋਈ ਆਇਆ ਨਹੀਂ, ਪਰ ਝੰਡੇ ਲਈ ਫਿਰਦੇ ਆ, ਤਿਆਰੀ ਕਰੀ ਫਿਰਦੇ ਹੈਗੇ ਨੇ।
ਝੰਡੇ ਲਈ ਫਿਰਦੇ ਆ,
ਇੱਕ ਵਾਰੀ ਫਿਰ ਤੁਹਾਨੂੰ ਉਹ ਥੋੜੀ ਸੁਣਾ ਦੀ ਅੰਮ੍ਰਿਤਸਰ ਵਾਲੀ ਜਿਹੜੀ ਵੀਡੀਓ ਹੈ।
ਕਿਸਾਨਾਂ ਨੂੰ ਰੋਲਤਾ ਓਏ, ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲਾੜਾ ਲਾੜਾ ਲਾੜਾ, ਓ ਮਰੀਆਂ ਜ਼ਮੀਰਾਂ ਵਾਲੇ, ਆਈ ਪੱਕਾ ਸਿਰ ਪਸਾਏ, ਪੱਕਾ ਸਿਰ।
ਉਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਹੁਣ ਅੱਗੇ ਅੱਗੇ ਤੁਹਾਨੂੰ ਬੜੀ ਦੇਖਣ ਨੂੰ ਮਿਲਣਗੀਆਂ।
ਹੂੰ। ਸਹੀ ਹੈ ਸਰ, ਜਿਹੜੇ ਇਹ ਤਸਵੀਰਾਂ ਅੱਗੇ ਪਤਾ ਨਹੀਂ ਕੀ ਹੋਰ ਕੀ ਰੂਪ ਧਾਰਨ ਕਰਨਗੀਆਂ।
ਜੀ ਬਿਲਕੁਲ, ਇਹ ਮਾਹੌਲ ਜਿਹੜਾ ਬਣ ਚੁੱਕਿਆ ਹੈਗਾ ਹੁਣ, ਤੇ ਇਸ ਮਾਹੌਲ ਨੂੰ ਮੋਲਡ ਜਿਹੜਾ ਹੈਗਾ, ਹੋ ਸਕਦਾ, ਇਹ ਨਹੀਂ ਕਹਿੰਦਾ ਨਹੀਂ ਹੋ ਸਕਦਾ, ਪਰ ਕਰਨਾ ਬੜਾ ਹੁਣ ਮੁਸ਼ਕਲ ਹੋ ਜਾਏਗਾ ਬੀਜੇਪੀ ਵਾਸਤੇ।
ਹੂੰ। ਜੀ। ਹੂੰ। ਬੜਾ ਮੁਸ਼ਕਲ ਹੋ ਜਾਏਗਾ ਸਰ। ਹੂੰ।
ਹੁਣ ਕੁਛ ਨਾ ਕੁਛ ਕਰਨਾ ਪੈਣਾ ਉਹਨੂੰ ਵੀ ਹਾਂ ਕਿਸਾਨ ਇਸ ਤਰ੍ਹਾਂ ਦਾ ਵਿਰੋਧ ਨਾ ਕਰਨ।
ਹੂੰ। ਕਿਉਂਕਿ ਜਿਸ ਹਿਸਾਬ ਦੇ ਨਾਲ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਬੀਜੇਪੀ ਦਾ ਲਗਾਤਾਰ ਜਿਹੜਾ ਹੈ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਜੀ। ਹੂੰ। ਬਿਲਕੁਲ ਬਿਲਕੁਲ, ਇਹਦੇ ਉੱਪਰ ਜਿਹੜਾ ਵਿਚਾਰ ਜਿਹੜਾ ਹੈਗਾ ਹੁਣ ਬੀਜੇਪੀ ਨੂੰ ਆਪਣੀ ਇਹ ਮੀਟਿੰਗਾਂ ਦੇ ਥਰੂ ਕਰਨਾ ਚਾਹੀਦਾ ਵੀ ਕੀ ਕੁਛ ਹੋਏਗਾ।
ਹੂੰ। ਕਰਨਾ ਚਾਹੀਦਾ ਹੈ।
ਬਿਲਕੁਲ।
ਹੁਣ ਤਾਂ ਦੇਖੋ ਜਦੋਂ ਮੀਟਿੰਗ ਹੈ, ਅੱਜ ਹੰਸ ਰਾਏ ਹੰਸ ਜੀ ਮੀਟਿੰਗ ਇਹੀ ਕਰਨ ਗਏ ਸੀ, ਮੀਟਿੰਗ ਵੀ ਨਹੀਂ ਕਰਨ ਦੇ ਰਹੇ ਕਿਸਾਨ।
ਹੂੰ। ਨਹੀਂ, ਉਹ ਦੇਖੋ ਅਗਲਾ ਕਹਿੰਦਾ ਵੀ ਜਦੋਂ ਤੋਂ ਅਸੀਂ ਚਾਹੁੰਦੇ ਨਹੀਂ ਤੁਹਾਨੂੰ ਅਸੀਂ ਵੋਟਾਂ ਦਈਏ, ਤੁਸੀਂ ਸਾਡੇ ਇਲਾਕੇ ਜਾਣਾ ਕਾਹਦੇ ਵਾਸਤੇ।
ਹੂੰ। ਆਉਣੇ ਕਾਹਦੇ ਵਾਸਤੇ ਜੀ।
ਪਰ ਇਹ ਇਹ ਰੋਸ ਜਿਹੜਾ ਹੈਗਾ ਉਹ ਪੰਜਾਬੀਆਂ ਦਾ, ਕਿਸਾਨਾਂ ਦਾ ਹੈਗਾ, ਚਾਹੇ ਅ, ਜਿੰਨੇ ਕੁ ਵੀ ਹੈਗੇ ਨੇ, ਉਹਨਾਂ ਸਭ ਨੂੰ ਧਿਆਨ 'ਚ ਰੱਖ ਕੇ ਕਰਨਾ ਚਾਹੀਦਾ ਹੈਗਾ ਇਸ 'ਤੇ ਵਿਚਾਰ ਬੀਜੇਪੀ ਨੂੰ, ਤਾਂ ਕਿ ਮਾਹੌਲ ਪੰਜਾਬ ਦਾ ਖਰਾਬ ਨਾ ਹੋਵੇ।
ਹੂੰ। ਜੀ। ਖਰਾਬ ਨਾ ਹੋਵੇ, ਕਿਉਂਕਿ ਹੁਣ ਜਿਵੇਂ ਗੱਲ ਇਹ ਮਾਹੌਲ ਖਰਾਬ ਹੋਣ ਦੀ ਤੁਸੀਂ ਗੱਲ ਕੀਤੀ ਹੈ, ਜਿਵੇਂ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਹੂੰ। ਜੇ ਕਿਸਾਨ ਦੇਖੋ, ਜੇ ਕਿਸਾਨ ਪ੍ਰਦਰਸ਼ਨ ਨੂੰ ਤੇਜ਼ ਕਰਨਗੇ ਤਾਂ ਪੁਲਿਸ ਨੂੰ ਧੱਕਾ ਕਰਨਾ ਪੈਣਾ।
ਕਰਨਾ ਪੈਣਾ।
ਉਹ ਧੱਕਾ ਮੁੱਕੀ ਦੇ ਵਿੱਚ ਕੋਈ ਇੰਜਰਡ ਹੋ, ਜਿਵੇਂ ਅੱਜ ਕਹਿੰਦੇ ਬਜ਼ੁਰਗ ਗਿਰ ਗਏ, ਗਿਰੇ
ਨੀਚੇ ਗਿਰੇ ਸੀ ਇੱਕ, ਓਨਲੀ ਚਲੋ ਇੰਨਾ ਸ਼ੁਕਰ ਕਰੋ ਉਹਨਾਂ ਦੇ ਕੋਈ ਸੱਟ ਜਾਂ ਜ਼ਖਮੀ ਨਹੀਂ ਹੋਇਆ।
ਵੀ ਕੋਈ ਨੁਕਸਾਨ ਨਹੀਂ ਹੋਇਆ, ਪਰ ਜੇ ਇੱਦਾਂ ਹੋਇਆ ਤਾਂ ਫਿਰ ਹੋ ਸਕਦਾ।
ਹੂੰ। ਹੋ ਸਕਦਾ।
ਤੇ ਇਸ ਕਰਕੇ ਅ, ਮਾਹੌਲ ਜਿਹੜਾ ਹੈਗਾ, ਜਦੋਂ ਕਿਸੇ ਦੇ ਨੂੰ ਕੋਈ ਨੁਕਸਾਨ ਪਹੁੰਚੇ ਤਾਂ ਫਿਰ ਉਹ ਬਦਲਿਆ ਨਾ ਕੰਮ, ਉਹ ਕੰਮ ਵਧਣਾ ਨਹੀਂ ਚਾਹੀਦਾ ਹੈਗਾ, ਇਸ ਕਰਕੇ।
ਹੂੰ। ਕਿਉਂਕਿ ਪਹਿਲਾਂ ਵੀ ਕਿਸਾਨਾਂ ਦੇ ਉੱਪਰ ਬਹੁਤ ਜਿਹੜਾ ਹੈ ਜ਼ਖਮੀ ਹੋਏ ਨੇ ਕਿੰਨੇ ਕਿਸਾਨ, ਜੇ ਆਪਾਂ ਧਰਨੇ ਦੀ ਗੱਲ ਕਰੀਏ।
ਜੀ। ਹੂੰ।
ਹੂੰ।
ਬਿਲਕੁਲ, ਧਰਨਿਆਂ 'ਚ ਕ- ਜ਼ਖਮੀ ਹੋਏ ਨੇ। ਸਿੰਘੂ ਬਾਰਡਰ ਵਾਲਾ ਜਿਹੜਾ ਪ੍ਰੋਟੈਸਟ ਚੱਲਿਆ, ਉਹ 'ਚ ਕਿੰਨੇ ਚ ਅ, ਕਿਸਾਨ ਜਿਹੜੇ ਹੈਗੇ ਨੇ ਇਸ ਜਹਾਨ ਤੋਂ ਚਲੇ ਗਏ ਹੈਗੇ ਨੇ।
ਚਲੇ ਗਏ ਨੇ। ਹੂੰ।
ਅ, ਸ਼ੰਭੂ ਵਾਲੇ ਉਹਦੇ 'ਚ ਵੀ ਚਲੇ ਗਏ ਤੇ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਗੋਲੀ ਲੱਗਣ ਕਾਰਨ ਸ਼ੁਭਕਰਨ ਦੀ ਮੌਤ ਹੋਣ ਦੀ ਜਿਹੜੀ ਗੱਲ ਸਾਹਮਣੇ ਆਈ ਸੀਗੀ, ਅ, ਉਹ ਇੰਜਰਡ ਹੋਇਆ ਸਿਰ 'ਚ ਚੀਜ਼ ਲੱਗਣ ਕਾਰਨ, ਜਿਹੜੇ ਹਲੇ ਪੋਸਟਮਾਰਟਮ ਦੀ ਰਿਪੋਰਟਾਂ ਦੇ ਆਧਾਰ ਦੇ ਉੱਪਰ ਇਨਕੁਆਇਰੀ ਚੱਲ ਰਹੀਆਂ ਹੈਗੀਆਂ ਨੇ।
ਸ਼ੁਭ ਕਰਨ। ਹੂੰ। ਚੱਲ ਰਹੀ।
ਹਰਿਆਣੇ ਦੇ ਇਨਕੁਆਇਰੀ ਭੇਜ ਦਿੱਤੀ ਗਈ।
ਹੂੰ।
ਇਹ ਚੀਜ਼ਾਂ ਜਿਹੜੀ ਚੱਲੀਆਂ ਹੈਗੀਆਂ ਨੇ, ਉਹ ਸਾਰਾ ਕੁਝ ਦੇਖਣਾ ਪਿਆ।
ਹੂੰ।
ਉਹ ਰੋਹ ਹੀ ਹੈ, ਜੇ ਆਰਾਮ ਨਾਲ ਸਮਝਾਏ ਹੁੰਦੀ, ਗੱਲਬਾਤ ਕੀਤੀ ਹੁੰਦੀ ਤਾਂ ਨਹੀਂ ਹੋਣਾ ਸੀ।
ਨਹੀਂ ਹੋਣਾ ਸੀ।
ਜੀ।
ਉਹ ਇਹ ਦੇਖੋ, ਪਹਿਲਾਂ ਜਿਵੇਂ ਕੋਈ ਗਲਤੀ ਇਹਨਾਂ ਤੋਂ ਹੋਈ ਨੇ, ਹੁਣ ਕਿਸਾਨਾਂ ਵੱਲੋਂ ਵੀ ਜਿਹੜਾ ਹੈ ਲਗਾਤਾਰ ਅ, ਕਿਸੇ ਦਾ ਸੌਰੀ ਬੀਜੇਪੀ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ।
ਮੌਕਾ ਹੈ ਹੁਣ ਇੱਕ ਜੂਨ ਦੀ ਸਭ ਨੂੰ ਵੇਟ ਹੈਗੀ, ਕੋਈ ਗੱਲ ਨਹੀਂ, ਤੁਹਾਨੂੰ ਦਿਖਾ ਦਾਂਗੇ ਕੀ ਹੈ।
ਹੂੰ। ਹੂੰ। ਦਿਖਾ ਦਾਂਗੇ।
ਚਾਰ ਜੂਨ ਨੂੰ ਕਲੀਅਰ ਹੋ ਜਾਣਾ।
ਹੂੰ।
ਜੀ।
ਜੀ। ਉਹ ਇਹ ਦੇਖੋ, ਜਿਵੇਂ ਅਸੀਂ ਗੱਲ ਅੱਜ ਕਰ ਰਹੇ ਸੀ ਕਿ ਬੀਜੇਪੀ ਦੇ ਜਿਹੜਾ ਲਗਾਤਾਰ ਵਿਰੋਧ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਉਹਨਾਂ ਦੇ ਲੀਡਰਾਂ ਦਾ, ਕਿ ਹੁਣ ਦੇਖਣਾ ਇਹ ਹੋਵੇ ਕਿ ਅੱਗੇ ਅੱਗੇ ਕੀ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿ ਹੁਣ ਦੋ ਮੰਥ ਜਿਹੜੇ ਨੇ ਰਹਿ ਚੁੱਕੇ ਨੇ ਲੋਕ ਸਭਾ ਚੋਣਾਂ ਦੀਆਂ ਚੋਣਾਂ 'ਚ, ਉਸਦੇ ਅਕੋਰਡਿੰਗ ਜਿਹੜਾ ਹੈ ਪ੍ਰਚਾਰ ਕੀਤੇ ਜਾ ਰਹੇ ਨੇ ਹਰ ਪਾਰਟੀ ਵੱਲੋਂ, ਜਿਵੇਂ ਹੁਣ ਬੀਜੇਪੀ ਦੇ ਲੀਡਰਾਂ ਵੱਲੋਂ ਪ੍ਰਚਾਰ ਕੀਤੇ ਜਾ ਰਹੇ ਨੇ, ਕਿ ਹੁਣ ਇਹੀ ਦੇਖਣਾ ਕਿ ਅੱਗੇ ਅੱਗੇ ਹੋਰ ਕੀ ਤਸਵੀਰਾਂ ਨਿਕਲ ਕੇ ਆਉਣਗੀਆਂ, ਕਿ ਅੱਗੇ ਵੀ ਤੁਹਾਨੂੰ ਅਪਡੇਟ ਐਵੇਂ ਦਿੰਦੇ ਹੀ ਰਹਾਂਗੇ।
ਹੂੰ। ਹੂੰ। ਹੂੰ।
ਹੁਣ ਜੁੜੇ ਰਹੋ aone punjabi tv ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ।
ਹੂੰ। ਧੰਨਵਾਦ।
ਧੰਨਵਾਦ ਜੀ।